ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਸਭ ਦਾ YouTube channel ਤੇ Amritsariya mal jain ਵੱਲੋਂ। ਲੋ ਜੀ, ਆਫਰ ਪ੍ਰਾਈਸ ਸੂਟ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ। ਆ ਚੈੱਕ ਕਰ ਲਿਓ, ਡਿਜ਼ਾਈਨ ਆਏ ਨੇ ਬੜੇ ਸੋਹਣੇ ਪਿਓਰ ਕਾਟਨ ਦੇ, ਆਫਰ ਪ੍ਰਾਈਸ ਦੇਣੇ ਆ ਜੀ। ਪੀਸ ਚੈੱਕ ਕਰੋ, ਜਿਹੜੇ ਆਰਟੀਕਲ ਹੈਗੇ ਨੇ ਮਹਿੰਗੇ ਉਹਨਾਂ ਤੇ ਆਪਾਂ ਆਫਰ ਦੇ ਰਹੇ ਹਾਂ ਜੀ। ਘੱਟੋ ਘੱਟ 5-500 ਰੁਪਏ ਸੂਟ ਦਾ ਫਾਇਦਾ ਕਰਾਂਗੇ ਤੁਹਾਡਾ। ਸਪੈਸ਼ਲ designer suit ਲੈ ਕੇ ਆਇਆ, ਚੈੱਕ ਕਰ ਲਿਓ ਡਿਜ਼ਾਈਨ। ਪਿਓਰ ਰੂਬੀ ਕਾਟਨ ਦਾ ਸੂਟ ਹੈ ਜੀ। ਇਹਦੇ ਵਿੱਚ ਡਿਜ਼ਾਈਨ ਕਾਫੀ ਆਇਆ, ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਆ ਦੇਖੋ, ਆ ਰਿਹਾ ਇਸ ਦਾ ਸਲਵਾਰ ਤੇ ਕੰਮ, ਚਾਹੇ ਇਹਨੂੰ ਬਾਜੂ ਤੇ ਕਰ ਲਓ, ਚੁਆਇਸ ਤੁਹਾਡੀ ਹੈ। ਪਿਓਰ ਰੂਬੀ ਕਾਟਨ ਕੱਪੜਾ ਜੀ। ਆ ਆ ਰਿਹਾ ਦੁਪੱਟਾ। ਇਹਦਾ ਪ੍ਰਾਈਸ ਹੈਗਾ ਜੀ 2550 ਰੁਪਏ। ਆਪਾਂ ਆਫਰ ਪ੍ਰਾਈਸ ਦੇਣਾ ਜੀ ਇਹ ਸਿਰਫ ਤੇ ਸਿਰਫ 2100 ਰੁਪਏ। 2100 ਦੀ ਰੇਂਜ 'ਚ ਦੇਣਾ। ਦੋ ਸ਼ੇਡ ਆਣਗੇ, ਦੋਨੋਂ ਸ਼ੇਡ ਬੜੇ ਪਿਆਰੇ ਨੇ। ਸੋ ਕੁਆਲਿਟੀ ਇੰਪੋਰਟਡ ਹੋਏਗੀ, ਬਿਊਟੀਫੁਲ ਕੁਆਲਿਟੀ ਹੋਏਗੀ ਜੀ। ਚੈੱਕ ਕਰੋ, ਆ ਦੇਖੋ, ਆ ਰਿਹਾ ਦੁਪੱਟਾ ਜੀ ਇਹਦਾ, ਕੋਟੇ ਡੋਰੀਏ ਦਾ ਸਪੈਸ਼ਲ ਦੁਪੱਟਾ। ਲਓ ਜੀ, ਬੜੇ ਪਿਆਰੇ ਕਲਰ ਨੇ। ਰੇਟ ਆਣਾ 2100 ਰੁਪਏ, ਫਟਾਫਟ ਬਾਏ ਕਰ ਲਿਓ ਜੀ, ਆਫਰ ਪ੍ਰਾਈਸ। ਸਪੈਸ਼ਲ ਆਰਟੀਕਲ 24-2500 range ਘੱਟ ਮਿਲਦਾ ਨਹੀਂ, ਜਿੱਥੇ ਮਰਜ਼ੀ ਪਤਾ ਕਰ ਲਿਓ, ਗਾਰੰਟੀ ਹੈ ਇਸ ਗੱਲ ਦੀ ਆਪਣੀ। ਲਓ ਜੀ, ਇੱਕ ਸਿੰਗਲ ਸੂਟ ਆਏਗਾ ਜੀ, ਆ ਵੀ ਦੇਣਾ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਜੀ। ਸਪੈਸ਼ਲ ਆਰਟੀਕਲ ਸੀ ਗ੍ਰੀਨ ਕਲਰ ਦਾ ਸੋਲੋ ਆਰਟੀਕਲ ਆਏਗਾ, ਬੜਾ ਪਿਆਰਾ ਬਿਊਟੀਫੁਲ ਆਰਟੀਕਲ ਹੈ ਜੀ। ਪਹਿਲਾਂ ਤਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰ ਦੇਣਾ। ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਆ ਸਿੰਗਲ ਪੀਸ ਆਏਗਾ, ਨਾਲ ਕੋਟੇ ਡੋਰੀਆ ਦੁਪੱਟਾ ਕਾਟਨ ਦਾ, ਕੋਟਨ ਕੋਟਾ ਡੋਰੀਆ ਹੋਊਗਾ, ਬੜਾ ਪਿਆਰਾ ਫੈਬਰਿਕ ਹੈ। ਔਰ ਰੇਟ ਆਣਾ ਜੀ ਬਿਲਕੁਲ ਘੱਟ ਪ੍ਰਾਈਸ, ਸਿਰਫ 1500 ਰੁਪਏ, ਸਿਰਫ 1500 ਰੁਪਏ ਪ੍ਰਾਈਸ ਰਹੇਗਾ ਜੀ। ਡਿਜ਼ਾਈਨ ਚੈੱਕ ਕਰੋ ਕਿਹੜਾ ਸ਼ਾਨਦਾਰ ਹੈ, ਇੰਪੋਰਟਡ ਕੁਆਲਿਟੀ ਜੀ, ਪਿਓਰ ਕਾਟਨ ਦੀ, ਸੋਲੋ ਆਰਟੀਕਲ। ਲੋ ਜੀ, ਇੱਕ ਆ ਰਿਹਾ ਜੀ ਪਿਓਰ ਰੂਬੀ ਚੈੱਕ ਦਾ ਆਰਟੀਕਲ, ਸਿੰਗਲ ਪੀਸ ਆਏਗਾ ਜੀ, ਬੜਾ ਸੋਹਣਾ ਆਰਟੀਕਲ। ਨਾ ਛੱਡਿਓ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਿਉਂਕਿ ਸਿੰਗਲ ਪੀਸ ਆਇਆ ਜੀ। ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਹੈ। ਆਹ ਸ਼ਰਟ ਤੇ ਪੂਰਾ ਫਰੰਟ ਹੈ ਜੀ, ਪੂਰਾ ਫਰੰਟ ਤੇ ਬੂਟੀਆਂ ਪਈਆਂ ਹੋਈਆਂ ਨੇ, ਮੈਚਿੰਗ ਮਸਲੀਨ ਦੀ ਬਾਟਮ ਹੈ ਇਹਦੇ ਨਾਲ ਪਿਓਰ, ਔਰ ਡਿਜ਼ਾਈਨਰ ਇਹਦਾ ਦੁਪੱਟਾ ਪਿਓਰ ਮਸਲੀਨ ਦਾ, ਇਸ ਰੰਗ ਦਾ ਹੀ। ਆ ਦੇਖੋ, ਇਸ ਰੰਗ ਦੀ ਬਾਟਮ ਹੈ, ਆ ਦੁਪੱਟਾ ਇਹਦਾ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਰੇਟ ਸੁਣ ਲਿਓ ਕੀ ਦਊਂਗਾ ਜੀ, ਰੇਟ ਸਿਰਫ ਦਊਂਗਾ ਤੁਹਾਨੂੰ 2100 ਰੁਪਏ। ਰੂਬੀ ਕਾਟਨ ਦਾ ਜੀ, ਪਿਓਰ ਚੈੱਕ ਦਾ ਕੱਪੜਾ ਲੱਗਿਆ, ਰੂਬੀ ਕਾਟਨ ਦਾ, 2100 ਰੁਪਏ, ਪਿਓਰ ਮਸਲੀਨ ਦੁਪੱਟਾ, ਜਿਵੇਂ ਮਰਜ਼ੀ ਬਾਹਰ ਅੰਦਰ ਵੇਅਰ ਕਰੋ, ਸਪੈਸ਼ਲ ਆਰਟੀਕਲ ਹੈ। ਲੋ ਜੀ, ਇੱਕ ਆਹ ਸੋਲੋ ਪੀਸ ਆਏਗਾ ਜੀ can work ਦੇ ਵਿੱਚ, ਸਿੰਗਲ ਪੀਸ, ਆਫਰ ਪ੍ਰਾਈਸ ਦੇਣਾ ਜੀ। ਆਫਰ ਪ੍ਰਾਈਸ ਸੁਣ ਲਿਓ ਕੀ ਹੈ। ਆ ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ, ਸਾਰਾ can work ਦਾ ਕੰਮ, ਨਾਲ ਆ ਰਿਹਾ ਕੋਟੇ ਡੋਰੀ ਦਾ ਦੁਪੱਟਾ, ਬੜਾ ਪਿਆਰਾ ਡਿਜ਼ਾਈਨ ਹੈ, imported linen fabric, special article. Rate ਸੁਣ ਲਓ ਜੀ, 2000 ਰੁਪਏ ਆਫਰ ਪ੍ਰਾਈਸ। ਸੋ designer suit ਨੇ ਸਾਰੇ, 22-2200, 25-2500, 26-2600, 27-2700 ਰੇਂਜ ਨੇ ਇਹਨਾਂ ਦੀਆਂ। ਸੋ ਆਪਾਂ ਤੁਹਾਨੂੰ ਆਫਰ ਪ੍ਰਾਈਸ ਦੇਣਾ। ਲਓ ਚੈੱਕ ਕਰੋ, ਸੋਲੋ ਪੀਸ ਆਏਗਾ ਜੀ, ਸਿੰਗਲ ਪੀਸ। ਇਹ ਸਿੰਗਲ ਸਿੰਗਲ ਕਰਕੇ ਰੇਟ ਹੈ ਜੀ, ਕੋਈ ਕਿਸੇ 'ਚ ਦੋ ਰੰਗ ਨੇ, ਕਿਸੇ 'ਚ ਇੱਕ ਰੰਗ ਹੈ। ਲਓ ਜੀ ਚੈੱਕ ਕਰੋ, ਪਿਓਰ ਟੈਬੀ ਮਸਲੀਨ ਦਾ ਦੁਪੱਟਾ, ਪਿਓਰ ਕਾਟਨ ਦਾ ਫੈਬਰਿਕ ਔਰ ਦੁਪੱਟਾ ਡਿਜ਼ਾਈਨਰ, ਪੂਰਾ ਫਰੰਟ ਹੈ ਵੀ ਥ੍ਰੈਡ ਦਾ ਕੰਮ, ਬਿਨਾਂ ਲੋਨ ਤੋਂ ਸੂਟ ਬਣੇਗਾ। ਰੇਟ ਸੁਣ ਲਓ ਜੀ, 2750 ਰੁਪਏ ਰੇਟ ਹੈ ਇਹਦਾ, 2100 ਰੁਪਏ ਸੂਟ ਪਏਗਾ ਜੀ, ਸ਼ਾਇਦ ਰੇਟ ਲੱਗਿਆ ਹੀ ਹੋਊਗਾ। ਆ ਦੇਖੋ, 2750 ਰੁਪਏ, 2100 ਰੁਪਏ ਰੇਟ ਹੈ ਜੀ ਇਹਦਾ, ਆਫਰ ਪ੍ਰਾਈਸ 2100 ਰੁਪਿਆ। ਲਓ ਜੀ, ਇੱਕ ਪੀਸ ਆਏਗਾ ਜੀ ਆਹ ਵਾਲਾ ਸਪੈਸ਼ਲ ਆਰਟੀਕਲ, ਕਿਤਨੀ ਹੋ ਗਿਆ?
ਆ ਲਓ, ਇੱਕ ਪੀਸ ਆਏਗਾ ਜੀ ਆਹ ਵਾਲਾ। ਸੈੱਟ ਕਰੀ ਮਾੜਾ ਜਿਹਾ, ਇਹ ਤੈਅ ਹੀ ਨਹੀਂ ਸਹੀ ਮਾਰਦੇ ਮੁੰਡੇ। ਆ ਦੇਖੋ, ਪੂਰਾ ਫਰੰਟ ਹੈ ਜੀ, ਲੈਮਨ ਕਲਰ ਦਾ ਆਰਟੀਕਲ ਆ, ਥ੍ਰੈਡ ਦਾ ਕੰਮ ਕਰਿਆ ਹੋਇਆ, ਨਾਲ ਦੁਪੱਟਾ ਆ ਰਿਹਾ ਜੀ ਫੁੱਲ ਪਿਓਰ ਦਾ। ਆਫਰ ਪ੍ਰਾਈਸ ਸੁਣ ਲਿਓ। ਇਸ ਤੁਹਾਨੂੰ ਸ਼ਾਇਦ ਕਲਰ ਵੀ ਮਿਲ ਜੇ ਇੱਕ ਅੱਧਾ। ਇਹਦੀ ਬਾਜੂ ਤੇ ਵੀ ਵਰਕ ਹੈ ਜੀ। ਆ ਆ ਰਿਹਾ ਦੁਪੱਟਾ ਫੁੱਲ ਪਿਓਰ ਦਾ ਜੀ, ਸਾਰਾ ਕੱਟ ਵਰਕ ਦਾ ਕੰਮ ਹੈ। ਦੁਪੱਟਾ ਫੜ ਕੇ ਸੁਕਾਓਗੇ, ਖੁੱਲ ਜਾਏਗਾ। ਰੇਟ ਸੁਣ ਲਓ ਜੀ, 1350 ਰੁਪਏ, ਪਿਓਰ ਕਾਟਨ ਪ੍ਰੀਮੀਅਮ ਕੁਆਲਿਟੀ ਜੀ, 1350 ਰੁਪਏ ਸਿੰਗਲ ਪੀਸ। ਸੋਲੋ ਪੀਸ ਆਏਗਾ 1350 ਰੁਪਏ ਜੀ। ਫਟਾਫਟ ਬਾਏ ਕਰ ਦਿਓ ਜਿਹੜੇ ਕਰਨੇ ਹੋਏ। ਲੋ ਜੀ, ਆਹ ਤੁਹਾਡੇ ਵਾਸਤੇ ਪੀਸ ਲੈ ਕੇ ਆਇਆ ਮੈਂ ਬੜੇ ਸੋਹਣੇ। ਆ ਚੈੱਕ ਕਰੋ, ਪਿਓਰ ਗੀਜ਼ਾ ਕਾਟਨ ਦੇ ਪੀਸ ਨੇ, ਚਨੂਨ ਦੇ ਦੁਪੱਟੇ ਨੇ, ਪਰ ਜੋ ਪ੍ਰਾਈਸ ਦੇਣਾ, ਪ੍ਰਾਈਸ ਸੁਣ ਲਿਓ। ਆਹ ਦੇਖੋ। ਪੂਰਾ ਫਰੰਟ ਹੈਵੀ ਹੈ ਜੀ, ਸਾਰਾ ਥ੍ਰੈਡ ਦਾ ਕੰਮ ਹੈ, ਰਾਮ ਟੈਕਸ ਦਾ ਕੱਪੜਾ ਲੱਗਾ, ਦਿਖਾ ਦਿਓ। ਕੱਲਾ ਪਲੇਨ ਫੈਬਰਿਕ ਨਹੀਂ ਮਾਣ ਹੈਗਾ। ਆਹ ਦੁਪੱਟਾ ਚੈੱਕ ਕਰੋ, ਫੋਰ ਸਾਈਡ ਕਟ ਵਰਕ ਦਾ ਕੰਮ ਜੀ। ਰੇਟ ਸੁਣ ਲਿਓ, ਰੇਟ ਦੇਖਿਓ ਇਹਦਾ ਕੀ ਹੈ। 2250 ਰੁਪਏ ਰੇਟ ਲੱਗਿਆ ਹੋਇਆ ਇਹਦਾ। ਆ ਲਓ, ਕਲਰ ਆ ਰਹੇ ਨੇ ਬੜੇ ਪਿਆਰੇ। ਇੱਕ ਆ ਰਿਹਾ ਮੂੰਗੀਆ ਸ਼ੇਡ, ਬੜਾ ਪਿਆਰਾ ਕਲਰ ਹੈ। ਇੱਕ ਆ ਰਿਹਾ ਬਲੈਕ ਸ਼ੇਡ, ਬੜਾ ਪਿਆਰਾ ਕਲਰ ਹੈ। Designer article, special boutique style ਦੀ ਆਈਟਮ। ਆ ਲਓ, ਦੁਪੱਟੇ ਸਾਰਿਆਂ ਨਾਲ ਸਕਿਨ ਕਲਰ ਦੇ ਨੇ, ਦੁਪੱਟੇ ਤੇ ਸਾਰਾ ਕਟ ਵਰਕ ਦਾ ਕੰਮ ਹੈ ਫੋਰ ਸਾਈਡ। ਦਿਖਾ ਦਿਓ ਜੀ ਬਰੀਕੀ ਨਾਲ ਮਾੜਾ ਜਿਹਾ, ਦੁਪੱਟਾ ਸੈੱਟ ਕਰਕੇ ਦਿਖਾ ਦਿਓ। ਆ ਲਓ, ਆ ਦੁਪੱਟਾ ਬਹੁਤ ਸੋਹਣਾ ਬਣਾਇਆ ਹੋਇਆ, ਸਾਰੀਆਂ ਛੜੀਆਂ ਪਈਆਂ ਹੋਈਆਂ ਨੇ। ਅਲਟੀਮੇਟ ਆਰਟੀਕਲ, ਰੇਟ ਸੁਣ ਲਓ ਜੀ, ਸਿਰਫ 1500 ਰੁਪਏ, 1500 ਰੁਪਏ ਦੇਣਾ ਜੀ, 1500 ਰੁਪਏ। ਚੱਕ ਲਓ ਜਿਹੜਾ ਚੱਕਣਾ ਫਟਾਫਟ। ਕਲਰ ਤਿੰਨੇ ਪਿਆਰੇ ਨੇ, 1500 ਹੀ ਰੇਂਜ ਚ ਪਊਗਾ ਆਰਟੀਕਲ, ਆਫਰ ਪ੍ਰਾਈਸ। ਲੋ ਜੀ, ਆ ਸੋਲੋ ਪੀਸ ਆਏਗਾ ਜੀ ਵਾਈਨ ਕਲਰ ਦਾ। ਆ ਲਓ, ਸਾਰਾ ਥ੍ਰੈਡ ਦਾ ਕੰਮ ਹੈ, ਸਾਰਾ ਗੋਲਡਨ ਪੈਚ ਦਾ ਕੰਮ ਕਰਿਆ, ਔਰਗੈਂਜ਼ਾ ਪੈਚ ਦਾ। ਰੇਟ ਸੁਣ ਲਿਓ ਜੀ ਕੀ ਦੇਣਾ ਆਪਾਂ, ਨਾਲ ਚਨੂਨ ਦਾ ਦੁਪੱਟਾ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ, ਕੰਨੀ ਕੰਨੀ ਤੇ ਇਹਦੀ ਮੋਹਰ ਹੈ, ਦਿਖਾ ਦਿਓ। ਰੇਟ ਦੇਣਾ ਜੀ ਆਪਾਂ ਸਿਰਫ 2000 ਰੁਪਿਆ, 2000 ਚ ਦੇਣਾ ਆਪਾਂ ਸਿਰਫ ਸਿੰਗਲ ਪੀਸ। ਲਓ ਜੀ, ਚੈੱਕ ਕਰੋ ਇੱਕ ਆਹ ਆਈਟਮ, ਬੜੀ ਪਿਆਰੀ ਆਈਟਮ ਹੈ, ਕੱਪੜਾ ਬਹੁਤ ਸੋਹਣਾ ਲੱਗਾ, ਰਾਮ ਟੈਕਸ ਦਾ ਕੱਪੜਾ ਲੱਗਿਆ। ਰੇਟ ਸੁਣ ਲਿਓ, ਹੈਂਡ ਵਰਕ ਦਾ ਕੰਮ ਹੈ ਜੀ, ਉੱਪਰ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ ਜੀ, ਉੱਪਰ ਹੈਂਡ ਵਰਕ ਕਰਿਆ ਜੀ। ਆ ਫਲਾਵਰ ਦਿੱਤਾ ਹੈ ਨੈਕ ਦੇ ਕੋਲ, ਆਏਗਾ ਘੇਰਾ ਸਾਰਾ ਟੋਟਲੀ ਹੈਂਡ ਦਾ ਕੰਮ। ਆ ਰਿਹਾ ਇਹਦਾ ਦੁਪੱਟਾ, ਦੁਪੱਟਾ ਆ ਰਿਹਾ ਬੜਾ ਪਿਆਰਾ, ਆ ਰਿਹਾ ਦੁਪੱਟਾ। ਸੋ ਰੇਟ ਆਊਗਾ ਜੀ ਸਿਰਫ 1500 ਰੁਪਏ। ਚੱਕ ਲਓ ਜੀ ਫਟਾਫਟ, ਜਾਣ ਦੇ 2500 ਰੁਪਏ ਦਾ ਵੀ ਕੋਈ ਗੱਲ ਨਹੀਂ। ਲੋ ਜੀ, ਇੱਕ ਆ ਰਿਹਾ ਸਿੰਗਲ ਪੀਸ ਕੋਟੇ ਡੋਰੀਆ ਦਾ ਜੀ।
ਦਿਖਾ ਆਪਣਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਆ ਚੈੱਕ ਕਰੋ, ਕੋਟੇ ਡੋਰੀਆ ਦੁਪੱਟਾ, ਸੌਰੀ, ਕੋਟੇ ਡੋਰੀ ਸ਼ਰਟ ਆ ਰਹੀ ਹੈ, ਮੈਚਿੰਗ ਬਾਟਮ ਆ ਰਹੀ ਹੈ, ਕੋਟੇ ਡੋਰੀ ਦਾ ਹੈਂਡ ਪੇਂਟ ਦਾ ਦੁਪੱਟਾ ਆ ਰਿਹਾ। ਰੇਟ ਸੁਣ ਲਿਓ ਜੀ ਕੀ ਦੇਵਾਂਗਾ। 26-2700 ਰੁਪਏ ਦਾ ਸੂਟ ਹੈ ਘੱਟੋ ਘੱਟ। ਰੇਟ ਦੇਣਾ ਜੀ ਆਪਾਂ ਤੁਹਾਨੂੰ 1900 ਰੁਪਏ। ਸੋ ਜਿਹੜਾ ਲੈ ਗਿਆ ਲੈ ਗਿਆ। ਨੈਕ ਤੇ ਹੈਂਡ ਵਰਕ ਕਰਿਆ ਹੋਇਆ, ਚੈੱਕ ਕਰੋ, ਬੜਾ ਪਿਆਰਾ ਡਿਜ਼ਾਈਨ ਹੈ। ਲੈਮਨ ਸ਼ੇਡ ਆਏਗਾ, ਸੋਲੋ ਪੀਸ, ਵਾਈਟ ਦੁਪੱਟਾ ਹੈਂਡ ਪੇਂਟ ਦਾ। 1900 ਰੁਪਏ ਪ੍ਰਾਈਸ ਰਹੇਗਾ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸਪੈਸ਼ਲ ਆਰਟੀਕਲ। ਲੋ ਜੀ, ਇੰਪੋਰਟਡ ਲੀਲਨ ਦੇ ਵਿੱਚ ਬਟਰਫਲਾਈ ਡਿਜ਼ਾਈਨ, ਬੜਾ ਪਿਆਰਾ ਡਿਜ਼ਾਈਨ ਹੈ ਜੀ। ਚੈੱਕ ਕਰੋ ਕਿੰਨਾ ਪਿਆਰਾ ਡਿਜ਼ਾਈਨ ਹੈ, beautiful ਡਿਜ਼ਾਈਨ ਹੈ, ਬਿਊਟੀਫੁਲ। ਆ ਲਓ, ਅਲਟੀਮੇਟ ਡਿਜ਼ਾਈਨ ਜੀ। ਸਪੈਸ਼ਲ ਆਰਟੀਕਲ, ਸਪੈਸ਼ਲ ਆਰਟੀਕਲ। ਪੂਰਾ ਫਰੰਟ ਬਾਜੂ ਦੀ ਡਿਜ਼ਾਈਨਿੰਗ, ਅਲਟੀਮੇਟ ਡਿਜ਼ਾਈਨ ਬਣਾਇਆ। ਦੁਪੱਟਾ ਆ ਰਿਹਾ ਬਹੁਤ ਸੋਹਣਾ। ਕਿੰਨੇ ਦੀ ਬਾਬਾ ਬਣਾਉਣ ਕੀ ਬਣੀ?
12 ਡੀ।
ਆ ਰਿਹਾ ਦੁਪੱਟਾ ਜੀ ਇਹਦਾ, ਚਨੂਨ ਦਾ ਦੁਪੱਟਾ ਆ ਰਿਹਾ ਜੀ। ਬੜਾ ਪਿਆਰਾ ਡਿਜ਼ਾਈਨ ਹੈ। ਰੇਟ ਸੁਣ ਲਿਓ ਕੀ ਦਵਾਂਗਾ ਜੀ, ਸਿਰਫ ਤੇ ਸਿਰਫ 2000 ਰੁਪਇਆ। 2000 ਦੀ ਰੇਂਜ ਦੇ ਵਿੱਚ ਆਰਟੀਕਲ ਮਿਲ ਜੇ, ਆਪਣੇ ਵੱਲੋਂ ਫ੍ਰੀ ਹੈ, ਇੰਨਾ ਪਤਾ ਮੈਨੂੰ। ਲਓ ਜੀ, ਇਹ ਤੁਹਾਨੂੰ ਸਾਰੇ ਆਫਰ ਪ੍ਰਾਈਸ ਤੇ ਲੈਣੇ ਆ। ਚੈੱਕ ਕਰ ਲਿਓ ਕੱਲਾ ਕੱਲਾ ਪੀਸ, ਜਿਹੜਾ ਮਰਜ਼ੀ ਬਾਏ ਕਰ ਲਿਓ, ਡਿਜ਼ਾਈਨ ਇਹੋ ਜਿਹੇ ਨੇ। ਆ ਲਓ, ਸੋਲੋ ਪੀਸ ਆਏਗਾ ਲਵੈਂਡਰ ਕਲਰ ਦਾ। ਆਫਰ ਪ੍ਰਾਈਸ ਸੁਣ ਲਿਓ ਕੀ ਦਊਂਗਾ। 2650 ਰੁਪਏ ਰੇਟ ਹੈ ਸੂਟ ਦਾ ਲੱਗਿਆ ਹੋਇਆ ਮਨ ਕੀ ਰੇਟ। ਆ ਦੇਖੋ, ਫਰੰਟ ਦਿਖਾਓ, ਟੈਗ ਦਿਖਾਓ। 2650 ਰੁਪਏ ਰੇਟ ਹੈ। ਪੂਰਾ ਫਰੰਟ ਹੈਵੀ ਹੈ, ਕੋਟੇ ਡੋਰੀਆ ਦੁਪੱਟਾ, ਸਪੈਸ਼ਲ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। ਦੁਪੱਟਾ ਆ ਰਿਹਾ ਕੋਟੇ ਡੋਰੀਆ ਦਾ, ਬੜਾ ਪਿਆਰਾ, ਬੜਾ ਪਿਆਰਾ ਦੁਪੱਟਾ, ਸਾਰਾ ਕੰਮ ਕਰਾਇਆ। ਰੇਟ ਦੇਣਾ 2000 ਰੁਪਿਆ ਜੀ। 2650 ਰੇਟ ਹੈ ਇਹਦਾ, 2000 ਰੁਪਏ ਸਿੰਗਲ ਪੀਸ। ਲੋ ਜੀ, ਇੱਕ ਆ ਰਿਹਾ ਆਰਟ ਡਿਜ਼ਾਈਨ। ਰੇਟ ਸੁਣ ਲਿਓ ਜੀ ਕੀ ਦਵਾਂਗਾ। ਸਪੈਸ਼ਲ ਆਰਟੀਕਲ, ਬੜਾ ਪਿਆਰਾ ਡਿਜ਼ਾਈਨ, ਅਲਟੀਮੇਟ ਡਿਜ਼ਾਈਨ, ਇੰਪੋਰਟਡ ਲੀਲਾਂ ਦੇ ਉੱਤੇ। ਰੇਟ ਸੁਣ ਲਿਓ ਕੀ ਦਵਾਂਗਾ। ਪਿਓਰ ਮਸਲੀਨ ਦੁਪੱਟਾ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਬੜੇ ਪਿਆਰੇ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਆਫਰ ਪ੍ਰਾਈਸ ਦੇ ਵਿੱਚ। 2775 ਰੇਟ ਲੱਗਿਆ ਜੀ, ਪ੍ਰਾਈਸ ਦੇਣਾ 2000 ਰੁਪਿਆ ਜੀ। ਫਟਾਫਟ ਬਾਏ ਕਰ ਲਿਓ, ਸਿੰਗਲ ਪੀਸ ਆਏਗਾ ਜੀ। ਲੋ ਜੀ, ਇੱਕ ਆ ਰਿਹਾ ਇੰਪੋਰਟਡ ਲੀਲਾਂ ਦੇ ਆਹ ਵਾਲਾ ਸਿੰਗਲ ਪੀਸ ਬੁਟੀਕ ਸਟਾਈਲ ਦਾ, special designer suit. Check ਕਰੋ ਕਿੰਨਾ ਪਿਆਰਾ ਕੰਮ ਹੈ। 2950 ਰੁਪਏ ਰੇਟ ਹੈ ਜੀ। ਪੂਰਾ ਫਰੰਟ ਹੈਵੀ ਹੈ। ਇਹਦਾ ਰੇਟ ਦੇਣਾ ਆਫਰ ਪ੍ਰਾਈਸ ਜੋ ਦੇਵਾਂਗਾ। ਡਿਜ਼ਾਈਨ ਚੈੱਕ ਕਰੋ ਕਿੰਨਾ ਸੋਹਣਾ ਹੈ, ਲੀਲਣ ਦੇ ਉੱਤੇ ਹੈ ਜੀ। 1000 1100 ਦਾ ਪਲੇਨ ਫੈਬਰਿਕ। ਓਏ ਹੋਏ ਹੋਏ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਆ ਲਓ, ਆਹ ਦੁਪੱਟਾ ਆ ਰਿਹਾ ਇਹਦਾ। ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਅਲਟੀਮੇਟ ਦੁਪੱਟਾ ਹੈ। ਰੇਟ ਸੁਣ ਲਓ ਜੀ ਕੀ ਦਊਂਗਾ, ਸਿਰਫ 2200, 2200 ਰੁਪਏ। ਇੰਪੋਰਟਡ ਲੀਲਣ, ਜਿਵੇਂ ਮਰਜ਼ੀ ਬਾਹਰ ਅੰਦਰ ਪਾ ਲਿਓ, 2200 ਰੁਪਏ। ਲਓ ਜੀ, ਇੱਕ ਡਿਜ਼ਾਈਨ ਆ ਰਿਹਾ ਜੀ ਸੋਲੋ ਆ ਵਾਲਾ। ਇਹ ਵੀ ਤੁਹਾਨੂੰ ਆਫਰ ਪ੍ਰਾਈਸ ਤੇ ਦੇਣਾ ਜੀ। ਘੱਟੋ ਘੱਟ 3100 3200 ਰੇਂਜ ਆਰਟੀਕਲ ਹੈ ਜੀ ਇਹ। ਸਬਿਆਸਾਚੀ ਦਾ ਡਿਜ਼ਾਈਨ ਹੈ ਇਹ, ਤਾਂ ਮਹਿੰਗਾ ਹੈ। ਆ ਡਿਜ਼ਾਈਨ ਫੜੀ, ਇਹ ਸਬਿਆਸਾਚੀ ਦਾ ਡਿਜ਼ਾਈਨ ਹੈ। ਇਹਦਾ ਡਿਜ਼ਾਈਨ ਬਹੁਤ ਸੋਹਣਾ ਹੈ। ਪਿਓਰ ਖਾਦੀ ਕੱਪੜਾ ਹੈ ਇਹ, ਖਾਦੀ ਕਾਟਨ, ਹੈਂਡ ਵਰਕ ਨੈਕ ਦੇ ਉੱਤੇ, ਪੈਚ ਵਰਕ ਉੱਤੇ ਆ, ਬਾਜੂ ਦੀ ਡਿਜ਼ਾਈਨਿੰਗ, ਬੜਾ ਪਿਆਰਾ ਆਰਟੀਕਲ। ਮੈਚਿੰਗ ਸਲਵਾਰ ਪਲਾਜ਼ੋ ਦੇ ਡਿਜ਼ਾਈਨ, ਪਲਾਜ਼ੋ ਬਣਾ ਲਓ ਤੁਸੀਂ, ਸਲਵਾਰ ਬਣਾ ਲਓ, ਡਿਜ਼ਾਈਨਿੰਗ ਬਣੀ ਹੋਈ ਆ। ਆ ਰਿਹਾ ਦੁਪੱਟਾ, ਦੁਪੱਟਾ ਆ ਰਿਹਾ ਪਿਓਰ ਮਸਲੀਨ ਦਾ, ਅਲਟੀਮੇਟ ਦੁਪੱਟਾ ਜੀ। ਸਪੈਸ਼ਲ ਆਰਟੀਕਲ, ਬਿਊਟੀਫੁਲ ਦੁਪੱਟਾ ਦੇਖੋ ਕਿੰਨਾ ਪਿਆਰਾ। ਰੇਟ ਸੁਣ ਲਓ ਜੀ, ਰੇਟ ਆਣਾ ਸਿਰਫ 2500 ਰੁਪਏ ਜੀ। ਜਿਹੜਾ ਬਾਏ ਕਰ ਗਿਆ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਸਿੰਗਲ ਪੀਸ ਆਊਗਾ। ਲੋ ਜੀ, ਹੈਂਡ ਵਰਕ ਦੇ ਵਿੱਚ ਸਾਰਾ ਲਖਨਵੀ ਦਾ ਕੰਮ, ਟੋਟਲੀ ਫਰੰਟ, ਬੈਕ, ਬਾਟਮ, ਦੁਪੱਟਾ। ਪੂਰਾ ਫਰੰਟ ਆ ਗਿਆ ਜੀ, ਐਦਾਂ ਹੀ ਬੈਕ ਆ, ਬੈਕ ਆਏਗੀ ਔਰ ਦੁਪੱਟਾ ਵੀ ਆਏਗਾ, ਬਾਟਮ ਦੇ ਵੀ ਕੰਮ ਆਏਗਾ। ਇਹਦਾ ਦੁਪੱਟਾ ਅਟੈਚ ਹੈ ਇਹਦਾ। ਆ ਰਿਹਾ ਇਸਦਾ, ਆਹ ਦੇਖੋ, ਸਾਰਾ ਕੁਝ ਕੰਪਲੀਟ ਹੈ ਜੀ ਵਿੱਚ ਇਹਦੇ। ਰੇਟ ਸੁਣ ਲਓ ਦਾ ਕੀ ਦੇਣਾ ਹੈ? ਸਿਰਫ ਦੇਣਾ ਹੈ 2500 ਰੁਪਏ। 2850 ਰੁਪਏ ਰੇਟ ਸੀ ਇਹਦਾ, 2500 ਰੁਪਏ। ਹੈਂਡ ਵਰਕ ਦਾ ਪੀਸ ਆਊਗਾ ਜੀ। ਲੋ ਜੀ, totally hand work, pure cotton ਦੇ ਵਿੱਚ ਟੈਬੀ ਦਾ ਦੁਪੱਟਾ। ਰੇਟ ਸੁਣ ਲਓ ਕੀ ਦੇਣਾ ਜੀ। ਸਪੈਸ਼ਲ ਆਰਟੀਕਲ, ਟੈਬੀ ਦਾ ਆ ਰਿਹਾ ਦੁਪੱਟਾ ਜੀ ਇਹਦੇ ਨਾਲ, ਹੈਂਡ ਵਰਕ ਦਾ ਦੁਪੱਟਾ ਸਾਰਾ। ਆ ਦੇਖੋ, ਟੈਬੀ, ਪਿਓਰ ਟੈਬੀ ਦਾ ਦੁਪੱਟਾ, ਸੌਰੀ, ਥ੍ਰੈਡ ਦਾ ਕੰਮ ਕਰਾਇਆ, ਸ਼ਰਟ ਤੇ ਪੂਰਾ ਹੈਂਡ ਵਰਕ ਕਰਾਇਆ। ਰੇਟ ਸੁਣ ਲਓ ਕੀ ਦੇਣਾ ਜੀ, 1500 ਰੁਪਏ ਜੀ। Special designer suit offer price ਦੇ ਵਿੱਚ ਜੀ। ਲੋ ਜੀ, ਪਿਓਰ ਕ੍ਰਸ਼ ਕਾਟਨ ਆ, ਕ੍ਰਸ਼ ਫੈਬਰਿਕ ਹੈ ਜੀ। ਸੋ ਕ੍ਰਸ਼ ਬਿਲਕੁਲ ਨਵੀਂ ਚੱਲੀ ਸੀ ਹੁਣੀ। ਕ੍ਰਸ਼ ਦੇ ਵਿੱਚ ਦੋ ਪੀਸ ਰਹਿ ਗਏ ਮੇਰੇ ਤੋਂ, ਇਹ ਤੁਹਾਨੂੰ ਦੋਨੋਂ ਆਫਰ ਪ੍ਰਾਈਸ ਦੇਣੇ ਆ ਮੈਂ। ਪੂਰਾ ਫਰੰਟ, ਬਾਜੂ, special designer suit, beautiful article, matching bottom ਆ ਰਿਹਾ ਦੁਪੱਟਾ ਇਹਦਾ। ਇੱਕ ਰੰਗ ਆਹ ਆਏਗਾ ਲਵੈਂਡਰ, ਇੱਕ ਰੰਗ ਆਏਗਾ ਆਹ ਵਾਲਾ ਮੋਵ ਪਰਪਲ ਜਿਹਾ ਸ਼ੇਡ ਆ, ਬੜਾ ਪਿਆਰਾ। 2550 ਰੁਪਏ ਰੇਟ ਆਈ ਇਹਦਾ। ਇਹਦਾ ਆਫਰ ਪ੍ਰਾਈਸ ਕੀ ਪੈਣਾ ਤੁਹਾਨੂੰ? ਦੁਪੱਟਾ ਵੀ ਨਾਲ ਬੜਾ ਸੋਹਣਾ ਇਹਦਾ, ਟੈਬੀ ਟੈਬੀ ਲਾਈਨ ਦਾ ਦੁਪੱਟਾ ਹੈ। ਆ ਦੇਖੋ, ਚੈੱਕ ਕਰੋ। ਰੇਟ ਸੁਣ ਲਓ ਕੀ ਹੈ। ਰੇਟ 2000 ਰੁਪਏ ਪਏਗਾ ਜੀ। ਫਟਾਫਟ ਬਾਏ ਕਰ ਲਿਓ, ਸਪੈਸ਼ਲ ਪੀਸ ਨੇ। ਲੋ ਜੀ, ਇੱਕ ਤੁਹਾਡੇ ਵਾਸਤੇ ਲੈ ਕੇ ਆਇਆ ਨਾ ਸਪੈਸ਼ਲ ਚੈੱਕ ਦੀ ਆਈਟਮ। ਆਹ ਆਈਟਮ ਬੜੀ ਸੋਹਣੀ ਹੈ, ਪ੍ਰੀਮੀਅਮ ਕੁਆਲਿਟੀ ਹੈ, ਪਿਓਰ ਰੂਬੀ ਕਾਟਨ ਚੈੱਕ ਲੱਗਿਆ ਹੋਇਆ। ਫੈਬਰਿਕ ਬਹੁਤ ਸੋਹਣਾ ਹੈ, ਅਲਟੀਮੇਟ ਫੈਬਰਿਕ ਹੈ, ਸਾਰਾ ਵਰਕ ਥ੍ਰੈਡ ਦਾ, ਘੇਰਾ ਬਹੁਤ ਸੋਹਣਾ। ਘੇਰਾ ਵੀ ਦਿਖਾ ਦਿਓ ਥੋੜਾ ਸੈੱਟ ਕਰਕੇ। ਆ ਰਹੀ ਹੈ ਬਾਜੂ, ਸਲਵਾਰ ਦੇ ਪੌਂਚੇ, ਪਿਓਰ ਮਸਲੀਨ ਦੀ ਬਾਟਮ। ਇਹਦਾ ਥੋੜਾ ਮਹਿੰਗਾ ਪੈਣਾ ਪੀਸ, ਪਰ ਹੈ ਇੰਪੋਰਟਡ ਕੁਆਲਿਟੀ ਹੈ, ਬੜੀ ਸੋਹਣੀ ਆਈਟਮ ਹੈ। ਆ ਦੇਖੋ, ਆ ਰਹੀ ਹੈ ਬਾਟਮ, ਆ ਰਿਹਾ ਦੁਪੱਟਾ, ਪਿਓਰ ਕੋਟੇ ਡੋਰੀਆ ਦੁਪੱਟਾ ਆ ਰਿਹਾ ਜੀ ਇਸਦਾ। ਅਲਟੀਮੇਟ ਆਰਟੀਕਲ ਹੈ। ਕਲਰ ਸ਼ੇਡ ਆ ਰਹੇ ਨੇ ਦੋ, ਇੱਕ ਆ ਰਿਹਾ ਪਿੰਕ, ਆ ਵੀ ਕਲਰ ਬੜਾ ਪਿਆਰਾ ਹੈ। ਇਹਦਾ ਰੇਟ ਥੋੜਾ ਪਏਗਾ ਪਲੱਸ, ਕਿਉਂਕਿ ਇਹ ਆਰਟੀਕਲ ਹੈਗਾ ਬਹੁਤ ਮਹਿੰਗਾ। 3750 ਰੁਪਏ ਰੇਟ ਹੈ ਇਹਦਾ। ਇਹਦਾ ਆਫਰ ਪ੍ਰਾਈਸ ਪੈਣਾ ਤੁਹਾਨੂੰ 3000 ਰੁਪਿਆ। ਸਪੈਸ਼ਲ ਆਰਟੀਕਲ, ਇੱਕੋ ਆਰਟੀਕਲ ਮਹਿੰਗਾ ਬਸ, ਇਹ 3000 ਦਾ ਪਏਗਾ ਕਿਉਂਕਿ ਇਹਦਾ ਕੱਪੜਾ ਬਹੁਤ ਮਹਿੰਗਾ ਲੱਗਿਆ ਹੋਇਆ। ਇਹਦਾ ਕੰਮ ਬਹੁਤ ਸੋਹਣਾ ਹੈ, ਸਾਰਾ ਪੱਫ ਦਾ ਕੰਮ ਹੈ। ਲੋ ਜੀ, ਦੋ ਪੀਸ ਆ ਰਹੇ ਨੇ ਬੜੇ ਸੋਹਣੇ ਆ ਵਾਲੇ। ਆਹ ਪੀਸ ਬੜੇ ਸੋਹਣੇ ਨੇ, ਇਹ ਵੀ ਤੁਹਾਨੂੰ ਆਫਰ ਪ੍ਰਾਈਸ ਪੈਣਾ ਜੀ 2950 ਰੁਪਏ ਸੂਟ ਹੈ। ਪਿਓਰ ਲੀਲਨ ਦਾ, ਉੱਤੇ ਹੈਂਡ ਵਰਕ ਵੀ ਕਰਿਆ ਹੋਇਆ, ਥ੍ਰੈਡ ਦਾ ਕੰਮ ਹੈ ਔਰ ਦੁਪੱਟਾ ਵੀ ਬਹੁਤ ਸੋਹਣਾ, ਟੈਬੀ ਲਾਈਨ ਦਾ ਦੁਪੱਟਾ ਜੀ ਇਹਦਾ। ਅਲਟੀਮੇਟ ਆਰਟੀਕਲ ਹੈ, ਕਲਰ ਸ਼ੇਡ ਆਣਗੇ ਦੋ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹਦਾ ਵੀ ਆਫਰ ਪ੍ਰਾਈਸ ਤੁਹਾਨੂੰ ਦੱਸ ਦਿੰਦਾ ਕੀ ਪਊਗਾ। ਸਪੈਸ਼ਲ designer suit ਜੀ, ਬਿਊਟੀਫੁਲ ਆਰਟੀਕਲ ਆ, ਚੈੱਕ ਕਰੋ। ਦੋ ਰੰਗ ਨੇ, ਇੱਕ ਆਏਗਾ ਜੀ ਲੈਮਨ ਮਸਟਰਡ ਜਿਹਾ ਕਲਰ, ਬੜਾ ਪਿਆਰਾ। ਆ ਆ ਰਿਹਾ ਦੁਪੱਟਾ ਜੀ ਇਹਦਾ, ਬਿਊਟੀਫੁਲ ਦੁਪੱਟਾ ਜੀ, ਕਿੰਨਾ ਪਿਆਰਾ ਦੁਪੱਟਾ ਦੇਖੋ। ਇਹਦਾ ਪ੍ਰਾਈਸ ਪੈਣਾ ਜੀ ਤੁਹਾਨੂੰ 2200 ਰੁਪਿਆ ਜੀ, 2200 ਰੁਪਏ ਦਾ ਪਏਗਾ ਜੀ। ਜਿਹੜਾ ਮਰਜ਼ੀ ਬਾਏ ਕਰ ਲਓ ਦੋਨਾਂ ਚੋਂ। ਸਪੈਸ਼ਲ ਆਰਟੀਕਲ 2200 ਦੀ ਰੇਂਜ ਦੇ ਆਫਰ ਪ੍ਰਾਈਸ। ਲੋ ਜੀ, ਆ ਲੋ, ਤੁਹਾਨੂੰ ਇੱਕ ਆਰਟੀਕਲ ਦਿੰਦਾ ਜੀ ਮੈਂ, ਬਿਲਕੁਲ ਨਵਾਂ ਫੈਬਰਿਕ ਹੈ। ਨੀਚੇ ਕਰੀ, ਬਿਲਕੁਲ ਨਵਾਂ ਫੈਬਰਿਕ, ਬਿਲਕੁਲ ਨਵਾਂ ਵਰਕ ਆ, ਚੈੱਕ ਕਰੋ। ਇਹਦਾ ਪ੍ਰਾਈਸ ਸੁਣ ਲਿਓ ਕੀ ਦਊਂਗਾ। ਇਹ ਸਾਰਾ ਨਾ ਉੱਪਰ ਸ਼ੈਡੋ ਦਾ ਕੰਮ ਕਰਾਇਆ ਹੋਇਆ ਹੈਂਡ ਦਾ, ਪਾਰਸੀ ਵਰਕ ਹੁੰਦਾ, ਸਭ ਤੋਂ ਮਹਿੰਗਾ ਕੰਮ ਹੈ। ਨੈਕ ਤੇ ਵਰਕ, ਬਾਜੂ ਤੇ ਵਰਕ, ਕੱਪੜਾ ਆ ਰਿਹਾ ਪਿਓਰ ਖਾਦੀ ਕਾਟਨ, ਮੈਚਿੰਗ ਬਾਟਮ ਔਰ ਆ ਆ ਰਿਹਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ, ਦੁਪੱਟਾ ਫੁੱਲ ਪਿਓਰ ਦਾ। ਆ ਦੇਖੋ ਦੁਪੱਟਾ ਕਿੰਨਾ ਸੋਹਣਾ ਹੈ। ਸੋ ਰੇਟ ਸੁਣ ਲਿਓ, ਇਹਦੇ ਵਿੱਚ ਕਲਰ ਸ਼ੇਡ ਬੜੇ ਪਿਆਰੇ ਨੇ। ਇੱਕ ਰੰਗ ਆ ਰਿਹਾ ਜੀ ਇਸ ਦੇ ਵਿੱਚ ਯੈਲੋ ਨਾਲ ਕੰਟਰਾਸਟ, ਇੱਕ ਆਹ ਵਾਲਾ ਔਰੇਂਜ ਨਾਲ ਕੰਬੀਨੇਸ਼ਨ ਹੈ, ਆਏਗਾ ਯੈਲੋ ਨਾਲ ਕੰਬੀਨੇਸ਼ਨ, ਆਏਗਾ ਪੀਕੋਕ ਨਾਲ ਕੰਬੀਨੇਸ਼ਨ। ਘੱਟੋ ਘੱਟ ਨਾ ਨਾ ਕਰਦੇ ਇਹ ਆਰਟੀਕਲ ਹੈਗਾ 2475 ਰੁਪਏ ਰੇਟ ਲੱਗਿਆ ਹੋਇਆ ਜੀ ਇਹਦਾ। ਇਹ ਤੁਹਾਨੂੰ ਬਿਲਕੁਲ ਆਫਰ ਪ੍ਰਾਈਸ ਤੇ ਦੇਣਾ ਮੈਨੇ ਸਿਰਫ 1500 ਰੁਪਏ, ਸਿਰਫ 1500 ਦੀ ਰੇਂਜ ਦੇ ਵਿੱਚ ਆਰਟੀਕਲ ਦੇਣਾ ਜੀ। ਫਟਾਫਟ ਬਾਏ ਕਰ ਲਿਓ, ਚੱਕੋ। 1500 ਰੁਪਏ ਦੀ ਰੇਂਜ 'ਚ ਦੇਣਾ ਜੀ, ਜਿਵੇਂ ਮਰਜ਼ੀ ਬਾਏ ਕਰ ਲਿਓ। ਸਪੈਸ਼ਲ ਆਰਟੀਕਲ ਆ ਲਓ, ਦੋ ਪੀਸ ਆਣਗੇ ਜੀ ਆਹ ਵਾਲੇ। ਇਹ ਆਣਗੇ ਇੰਪੋਰਟਡ ਫੈਬਰਿਕ ਦੇ ਉੱਤੇ, ਸਾਰਾ ਪੈਚਿੰਗ ਦਾ ਕੰਮ ਹੈ, designer suit ਨੇ, ਪੂਰਾ ਫਰੰਟ ਹੈ, ਕਲਰ ਸ਼ੇਡ ਬੜੇ ਪਿਆਰੇ ਨੇ, ਆਫਰ ਪ੍ਰਾਈਸ ਦੇਣਾ ਜੀ। ਦੁਪੱਟਾ ਦੇਖ ਲਓ ਕਿੰਨਾ ਸੋਹਣਾ ਇਹਦਾ, ਆਏ ਹਾਏ ਹਾਏ, ਦੁਪੱਟੇ ਦੇ ਚਨੂਨ ਦਾ ਦੁਪੱਟਾ, ਚਨੂਨ ਦਾ ਦੁਪੱਟਾ, party wear suits, ਸਾਰਾ ਕੱਟ ਵਰਕ ਦਾ ਕੰਮ। ਆ ਲਓ, ਦੋ ਰੰਗ ਆਣਗੇ, ਗਾਜਰੀ ਤੇ ਪੀਚ। ਸੋ ਬਾਏ ਕਰ ਲਓ ਜਿਹਨੇ ਕਰਨਾ ਫਟਾਫਟ। ਰੇਟ ਦੇਖ ਲਓ ਕਿੰਨਾ ਲੱਗਿਆ ਇਹਦਾ, ਰੇਟ ਹੀ ਬੜਾ। ਇੰਪੋਰਟਡ ਕੁਆਲਿਟੀਆਂ ਨੇ, ਇੰਪੋਰਟਡ, ਚੈੱਕ ਕਰੋ ਜੀ। ਦੁਪੱਟੇ ਚਨੂਨ ਦੇ ਨੇ ਇਹਨਾਂ ਦੇ, ਸੂਟ ਪਾਓਗੇ ਪਤਾ ਲੱਗੂਗਾ ਸੂਟ ਪਾਇਆ ਹੋਇਆ। ਆਫਰ ਪ੍ਰਾਈਸ ਕੀ ਮਿਲਣਾ ਹੈ? 2200 ਰੁਪਏ ਜੀ, 2200 ਰੁਪਏ ਆਫਰ ਪ੍ਰਾਈਸ ਮਿਲਣਾ ਹੈ। ਸੋ ਫਟਾਫਟ ਬਾਏ ਕਰ ਲਿਓ। 28-2900 ਰੁਪਏ ਸੂਟ ਹੈ ਘੱਟੋ ਘੱਟ। ਲੋ ਜੀ, ਦੋ ਪੀਸ ਆਣਗੇ ਜੀ ਆਹ ਵਾਲੇ, ਤਿੰਨ ਪੀਸ ਨੇ ਰਾਮਟੈਕਸ ਦੇ, ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ ਜੀ। ਸਪੈਸ਼ਲ ਆਰਟੀਕਲ ਹੈ, ਦੁਪੱਟਾ ਆਏਗਾ ਚਨੂਨ ਦਾ ਨਾਲ ਇਹਦੇ। ਅਲਟੀਮੇਟ ਆਰਟੀਕਲ ਹੈ ਜੀ। ਆ ਚੈੱਕ ਕਰੋ, ਪਹਿਲਾ ਪੀਸ ਕਰੀਮ ਕਲਰ ਹੈ ਜੀ, ਰਾਮਟੈਕਸ ਦੀ ਮੋਹਰ ਲੱਗੀ ਆ, ਮੋਹਰ ਦਿਖਾਓ ਇਹਨਾਂ ਨੂੰ। ਆ ਚੈੱਕ ਕਰੋ ਜੀ ਰਾਮਟੈਕਸ ਦਾ ਕੱਪੜਾ। ਲੋ ਜੀ, ਨਾਲ ਆ ਰਿਹਾ ਚਨੂਨ ਦਾ ਦੁਪੱਟਾ, ਰੰਗ ਆ ਰਹੇ ਨੇ ਤਿੰਨ ਔਰ ਰੇਟ ਕੀ ਆ ਰਿਹਾ, ਰੇਟ ਵੀ ਸੁਣ ਲਿਓ। ਸਪੈਸ਼ਲ ਆਰਟੀਕਲ ਇੱਕ ਆ ਰਿਹਾ ਜੀ ਇਸ ਦੇ ਵਿੱਚ ਸ਼ੇਡ ਬੜਾ ਪਿਆਰਾ ਪੀਚ, ਬੜਾ ਪਿਆਰਾ ਕਲਰ ਹੈ ਜੀ। ਕਿੰਨਾ ਪਿਆਰਾ ਕਲਰ ਹੈ ਦੇਖੋ, ਸਪੈਸ਼ਲ ਕਲਰ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪਿੰਕ, ਚਨੂਨ ਦਾ ਦੁਪੱਟਾ ਜੀ ਨਾਲ ਰਾਮਟੈਕਸ ਦਾ ਕੱਪੜਾ। ਰਾਮਟੈਕਸ ਦਾ ਕੱਪੜਾ ਕਿੰਨਾ ਲੱਗਿਆ ਹੋਇਆ? 900 1000 ਰੁਪਏ ਦਾ ਪਲੇਨ ਕੱਪੜਾ, ਫਿਰ ਚਨੂਨ ਦਾ ਦੁਪੱਟਾ 5-600 ਰੁਪਏ ਦੁਪੱਟਾ ਆਉਂਦਾ ਚਨੂਨ ਦਾ। ਕਿੰਨਾ ਹੋ ਗਿਆ? 900 ਤੇ 600, 1500 ਹੋ ਗਿਆ। ਔਰ ਵਰਕ ਕਿੰਨੇ ਦਾ ਕਰਕੇ ਦਊਗਾ ਕੋਈ? ਘੱਟੋ ਘੱਟ 1000 ਰੁਪਏ ਦਾ ਕੰਮ ਕਰਕੇ ਦਊਗਾ ਅਗਲਾ, ਜੇ ਕਾਰੀਗਰ ਕਰਕੇ ਦਊਗਾ। ਕਿੰਨੇ ਦਾ ਪੈ ਗਿਆ? 2500 ਰੁਪਏ ਦਾ। ਆਪਾਂ ਤੁਹਾਨੂੰ ਕੀ ਪ੍ਰਾਈਸ ਦੇਣਾ? 1650 ਰੁਪਏ ਚੱਕੋ, 1650 ਰੁਪਏ। ਸਪੈਸ਼ਲ ਆਰਟੀਕਲ, ਆਫਰ ਪ੍ਰਾਈਸ ਹੀ ਕਹਿਤਾ, ਆਫਰ ਪ੍ਰਾਈਸ ਹੀ ਦਵਾਂਗਾ ਜੀ, ਐ ਨਹੀਂ ਹੈਗਾ। ਦੇਖੋ, ਝੂਠ ਬੋਲਦੇ ਨਹੀਂ, ਕਿਸੇ 'ਚ ਪੱਲੋ ਵੀ ਪਾਣੇ ਪੈ ਜਾਂਦੇ ਨੇ, ਕਿਸੇ 'ਚ ਰੇਟ ਰੇਟ ਵੀ ਦੇਣਾ ਪੈਂਦਾ। ਪਰ ਹਾਂ, ਇਹ ਹੈ ਕਮਾਈ ਤੋਂ ਬਿਨਾਂ ਜਾ ਰਿਹਾ। ਜਿਹੜੇ ਕਮਾਣੇ ਸੀ ਕਮਾ ਲਏ, ਇਹ ਹੁਣ ਆਫਰ 'ਚ ਜਾ ਰਹੇ ਨੇ। ਕਿਸੇ 'ਚੋਂ 100 ਪੱਲੋ ਵੀ ਪਾਣਾ ਪੈ ਜਾਂਦਾ। ਦੇਖੋ, ਦੁਕਾਨਦਾਰੀ ਹੈ, ਸੋ ਸਾਰੇ ਪਾਸੇ ਕੁਝ ਸਭ ਕੁਝ ਕਰਨਾ ਪੈਂਦਾ ਹੈ। कहते कुछ पाने के लिए कुछ खोना भी पड़ता है, ਠੀਕ ਹੈ ਨਾ ਜੀ? ਲੋ ਜੀ, ਆ ਚੈੱਕ ਕਰੋ ਡਿਜ਼ਾਈਨ, ਸਪੈਸ਼ਲ ਆਰਟੀਕਲ ਪਿਓਰ ਗੀਜ਼ਾ ਕਾਟਨ ਦੇ ਉੱਤੇ। ਇਹ ਸਿੰਗਲ ਪੀਸ ਰਹਿ ਗਿਆ ਹੁਣ, ਤਿੰਨ ਤਿੰਨ ਪੀਸਾਂ ਦੇ ਵਿੱਚੋਂ ਕਮਾ ਲਿਆ ਜਿਹੜਾ ਕਮਾ ਲਿਆ, ਚਾਹੇ 200 ਸੂਟ ਕਮਾ ਲਿਆ, ਚਾਹੇ 300 ਕਮਾ ਲਿਆ, ਚਾਹੇ 400 ਕਮਾ ਲਿਆ, ਉਹ ਸਾਡੀ ਕਮਾਈ ਸੀ, ਕਮਾ ਲਿਆ। ਹੁਣ ਇੱਕ ਪੀਸ ਹੈ, ਇਹ ਇੱਕ ਪੀਸ ਅਸੀਂ ਰੇਟੋ ਰੇਟ ਵੀ ਦੇ ਦਾਂਗੇ, 200 ਪੱਲੋ ਵੀ ਪਾ ਕੇ ਦਾਂਗੇ, ਸਾਡੀ ਕਮਾਈ ਹੈ। ਸੋ ਸਾਫ਼ ਜੀ ਗੱਲ ਹੈ, ਕੋਈ ਲੁਕਾਉਣੀ, ਕੋਈ ਝੂਠ ਨਹੀਂ, ਕੋਈ ਹੋਰ ਦੁਕਾਨਦਾਰ ਵਾਲਾ ਕੰਮ ਨਹੀਂ। ਹਾਂਜੀ, ਆਪਾਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਨਹੀਂ, ਜੋ ਸੱਚਾਈ ਆ ਉਹ ਦੱਸਣੀ ਆ ਆਪਾਂ ਤੁਹਾਨੂੰ। ਲੋ ਜੀ, ਰੇਟ ਸੁਣ ਲਓ ਜੀ। ਰੇਟ ਪੈਣਾ ਜੀ ਇਸ ਦਾ ਸਿਰਫ ਤੇ ਸਿਰਫ ਤੁਹਾਨੂੰ 1600, 1700 ਰੁਪਏ। ਚਲੋ 1600 ਹੀ ਲਾਓ, ਛੱਡੋ, 1600 ਰੁਪਏ। ਹੋਰ ਦੱਸੋ, 1600 ਰੁਪਏ ਲਾਓ, ਰੇਟੋ ਰੇਟ ਜਾਊਗਾ, ਕੋਈ ਗੱਲ ਨਹੀਂ। ਲੋ ਜੀ, ਪਿਓਰ ਗੀਜ਼ਾ ਕਾਟਨ ਦੀ ਕੁਆਲਿਟੀ, ਥ੍ਰੈਡ ਦਾ ਕੰਮ ਉੱਪਰ ਸਾਰਾ ਹੈਂਡ ਦਾ ਕੰਮ, ਪਰਲ ਦਾ ਕੰਮ ਕਰਿਆ ਬਰੀਕੀ ਨਾਲ। ਫੈਬਰਿਕ ਦੀ ਗੱਲ ਕਰਾਂ, ਪਲੇਨ ਕੱਪੜਾ ਹੀ ਇਕੱਲਾ ਬਾਜ਼ਾਰ ਚ ਚੱਲ ਲਓ, 800-900 ਤੋਂ ਘੱਟ ਨਹੀਂ ਮਿਲਦਾ ਜੀ ਪਿਓਰ ਗੀਜ਼ਾ ਕਾਟਨ ਦਾ। ਲੋ ਜੀ, ਇੱਕ ਆ ਰਿਹਾ ਬਲੈਕ ਸੋਲੋ। ਆਹ ਪੀਸ ਤਾਂ ਬਾਏ ਕਰ ਲਿਓ, ਜਿਹੜਾ ਲੈ ਗਿਆ ਲੈ ਗਿਆ, ਸਿੰਗਲ ਪੀਸ ਆਊਗਾ। ਦੇਖੋ ਕਿਹਦੇ ਭਾਗਾਂ 'ਚ ਮਿਲਦਾ ਇਹ, ਬੜਾ ਪਿਆਰਾ designer suit ਹੈ। ਚੈੱਕ ਕਰੋ ਕਿੰਨਾ ਪਿਆਰਾ ਪੀਸ ਹੈ। ਸਪੈਸ਼ਲ ਆਰਟੀਕਲ ਹੈ, ਗੰਗਾ ਬ੍ਰਾਂਡ ਦਾ ਫੈਬਰਿਕ ਲੱਗਿਆ ਹੋਇਆ। ਸੋ ਗੰਗਾ ਬ੍ਰਾਂਡ ਦਾ ਫੈਬਰਿਕ ਹੈ, ਇੰਪੋਰਟਡ ਫੈਬਰਿਕ ਹੈ। ਤੁਸੀਂ ਗੰਗਾ ਬ੍ਰਾਂਡ ਦਾ ਸੂਟ ਲੈਣ ਚੱਲ ਜਾਓ, 1100 1200 ਤੋਂ ਘੱਟ ਮਿਲਦਾ ਨਹੀਂ, ਗਰੰਟੀ ਹੈ। ਸੋ ਇਹਦਾ ਪ੍ਰਾਈਸ ਕੀ ਦੇਣਾ? ਬਿਲਕੁਲ ਘੱਟ ਪ੍ਰਾਈਸ। ਸੋ ਰੇਟ ਹੈਗਾ ਉਹਦਾ 2950 ਰੁਪਏ, ਕਿਉਂਕਿ ਕੱਪੜਾ ਮਹਿੰਗਾ, ਦੁਪੱਟਾ ਮਹਿੰਗਾ, ਕੰਮ ਮਹਿੰਗਾ, ਅਲਟੀਮੇਟ ਆਰਟੀਕਲ। 2950 ਰੇਟ ਦੇਣਾ ਆਪਾਂ ਇਹਦਾ 2450 ਰੁਪਏ। ਸੋ ਜਿਹੜਾ ਲੈ ਗਿਆ ਲੈ ਗਿਆ, ਸਪੈਸ਼ਲ ਆਰਟੀਕਲ ਹੈ, ਸਿੰਗਲ ਬਲੈਕ। ਲੋ ਜੀ, ਆ ਚੱਕਿਓ ਪੀਸ, ਆ ਦੇ ਦੋ, ਦੇ ਦੋ। ਲੋ ਜੀ, ਆ ਆ ਰਿਹਾ ਡਿਜ਼ਾਈਨ ਬੜਾ ਸੋਹਣਾ। ਹੁਣ ਇਹਦੀ ਵੀ ਕੁਆਲਿਟੀ ਪ੍ਰੀਮੀਅਮ ਲੱਗੀ ਹੋਈ ਹੈ, ਇੰਪੋਰਟਡ ਖਾਦੀ ਕਾਟਨ ਹੈ ਔਰ ਫੈਬਰਿਕ ਬਹੁਤ ਸੋਹਣਾ ਹੈ। ਸਪੈਸ਼ਲ ਆਰਟੀਕਲ ਹੈ, ਪੈਰਟ ਗ੍ਰੀਨ ਕਲਰ ਹੈ। ਦੋ ਤਿੰਨ ਰੰਗ ਮਿਲ ਜਾਣਗੇ, ਦੋ ਤਿੰਨ ਰੰਗ ਸਾਰੇ ਸੋਹਣੇ ਨੇ ਇਹਦੇ। ਆ ਆ ਰਿਹਾ ਦੁਪੱਟਾ ਇਹਦਾ, ਟੈਬੀ ਲਾਈਨ ਦਾ ਦੁਪੱਟਾ। ਔਰ ਪ੍ਰਾਈਸ ਸੁਣ ਲਿਓ ਕੀ ਦਵਾਂਗਾ। ਦੋ ਪੀਸ ਰਹਿ ਗਏ, ਦੋਨੋਂ ਪੀਸ ਆਪਾਂ ਆਫਰ ਪ੍ਰਾਈਸ ਦੇਣੇ ਨੇ। ਸਪੈਸ਼ਲ ਆਰਟੀਕਲ, ਇੱਕ ਆਏਗਾ ਗਾਜਰੀ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਬਿਲਕੁਲ ਡਿਫਰੈਂਟ ਕਲਰ ਹੈ ਜੀ। ਆ ਲਓ, ਅਲਟੀਮੇਟ ਕਲਰ ਹੈ, ਅਲਟੀਮੇਟ। ਲੋ ਜੀ, ਆ ਰਿਹਾ ਦੁਪੱਟਾ ਇਹਦਾ। ਬਿਊਟੀਫੁਲ ਆਰਟੀਕਲ ਹੈ, ਬਿਊਟੀਫੁਲ। ਰੇਟ ਦੇਣਾ ਜੀ ਆਪਾਂ ਇਹਦਾ 2700 2800 ਦੀ ਰੇਂਜ ਆਰਟੀਕਲ ਹੈ, ਕੱਪੜਾ ਮਹਿੰਗਾ ਲੱਗਿਆ ਹੋਇਆ। ਆਪਾਂ ਦੇਣਾ ਤੁਹਾਨੂੰ 2200 ਰੁਪਏ ਦਾ। ਫਟਾਫਟ ਬਾਈ ਕਰ ਲਿਓ ਜਿੰਨੇ ਕਰਨਾ। 2200 ਰੁਪਏ। ਪ੍ਰੀਮੀਅਮ ਕੁਆਲਿਟੀ ਹੋਣਗੇ, ਕੁਆਲਿਟੀਆਂ ਦੇਖੋ, ਕੰਪਨੀ ਦੀ ਮੋਹਰ ਹੁੰਦੀ ਹੈ ਇਹ। ਆ ਚੈੱਕ ਕਰੋ, ਐਸਕੇ ਦਾ ਕੱਪੜਾ ਲੱਗਿਆ ਹੋਇਆ, ਸਪੈਸ਼ਲ ਬ੍ਰਾਂਡ ਦੀਆਂ ਆਈਟਮਾਂ ਨੇ। ਸੋ ਆਰਟੀਕਲ ਤੁਹਾਨੂੰ ਦੇਣੇ ਆਪਾਂ ਘੱਟ ਪ੍ਰਾਈਸ 'ਚ। ਆ ਚੱਕਿਓ ਦੋ ਪੀਸ ਲੀਲਣ ਦੇ, ਉਹ ਪਰਲੇ ਪਰਲੇ ਪਰਲੇ। ਹਾਂ, ਲੋ ਜੀ, ਆ ਦੋ ਪੀਸ ਨੇ ਜੀ, ਦੋਨੋਂ ਪੀਸ ਬੜੇ ਸੋਹਣੇ ਨੇ। ਆਫਰ ਪ੍ਰਾਈਸ ਸੁਣ ਲਿਓ ਕੀ ਦਊਂਗਾ। special designer suit, ਪੂਰਾ ਫਰੰਟ ਹੈਵੀ ਲੀਲਨ ਦੇ ਵਿੱਚ ਜੀ। ਆ ਰਿਹਾ ਕੋਟੇ ਡੋਰੀਆ ਦੁਪੱਟਾ, ਦੁਪੱਟੇ ਸਾਰਾ ਸੀਕੁਐਂਸ ਹੈਂਡ ਦਾ ਕੰਮ। ਔਰ ਰੇਟ ਸੁਣ ਲਿਓ ਉਹਦਾ ਕੀ ਦੇਣਾ ਜੀ। 2250 ਰੁਪਏ ਰੇਟ ਹੈ ਜੀ ਇਹਦਾ। ਆਫਰ ਪ੍ਰਾਈਸ ਕੀ ਦੇਣਾ ਉਹ ਸੁਣ ਲਿਓ। 2250 ਰੁਪਏ ਦਾ ਸੂਟ ਹੈ ਜੀ। ਦੇਖੋ, 1000 ਰੁਪਏ ਦਾ ਪਲੇਨ ਕੱਪੜਾ ਹੈ ਜੀ ਲੀਲਣ ਦਾ, ਇੰਪੋਰਟਡ, ਔਰ ਫੈਬਰਿਕ ਇੰਪੋਰਟਡ ਹੀ ਹੋਏਗਾ, ਕੋਈ ਇਹ ਨਹੀਂ ਹੈਗਾ ਡੁਪਲੀਕੇਸੀ, ਇੰਪੋਰਟਡ ਕੁਆਲਿਟੀ। ਲੋ ਜੀ, ਚੈੱਕ ਕਰੋ, ਕੋਟੇ ਡੋਰੀਆ ਦੁਪੱਟਾ ਕਿੰਨਾ ਸੋਹਣਾ ਬਣਾਇਆ, ਸਾਰਾ ਵਰਕ ਕਰਾਇਆ, ਸਾਰਾ ਸੀਕੁਐਂਸ ਦਾ, ਥ੍ਰੈਡ ਦਾ। ਰੇਟ ਸੁਣ ਲਓ ਜੀ ਕੀ ਦਵਾਂਗਾ, ਸਿਰਫ 1650 ਰੁਪਏ, ਸਿਰਫ 1650 ਰੁਪਏ। ਚੱਕ ਲਓ ਫਟਾਫਟ ਜਿੰਨੇ ਚੱਕਣਾ ਹੈ, special designer suit. ਲੋ ਜੀ, ਦੋ ਪੀਸ ਆਣਗੇ ਆ ਵਾਲੇ, ਇਹ ਵੀ ਤੁਹਾਨੂੰ ਦੇਣੇ ਆ ਆਫਰ ਪ੍ਰਾਈਸ ਦੇ ਵਿੱਚ। ਇਹ ਵੀ ਇੰਪੋਰਟਡ ਲੀਲਨ ਦੇ ਉੱਤੇ, ਦੋਨੋਂ ਪੀਸ ਬੜੇ ਸੋਹਣੇ ਨੇ, special designer suit ਨੇ। ਚੈੱਕ ਕਰੋ, ਪੂਰਾ ਫਰੰਟ ਆ ਗਿਆ ਜੀ। ਆ ਆ ਰਿਹਾ ਇਹਦਾ ਦੁਪੱਟਾ ਪਿਓਰ ਮਸਲੀਨ ਦਾ, ਟੈਬੀ ਮਸਲੀਨ ਦਾ। ਦੋ ਰੰਗ ਆਣਗੇ, ਦੋਨੋਂ ਰੰਗ ਸੋਹਣੇ ਨੇ। ਥ੍ਰੈਡ ਵਰਕ ਹੋਇਆ ਨੈਕ ਦੇ ਉੱਤੇ, ਕੰਮ ਬਹੁਤ ਸੋਹਣਾ ਹੈ। ਪੂਰਾ ਫਰੰਟ ਹੈ, ਥ੍ਰੈਡ ਤੇ ਕੰਮ, ਦੁਪੱਟਾ ਬਹੁਤ ਸੋਹਣਾ ਹੈ, ਥ੍ਰੈਡ ਦਾ ਕੰਮ ਹੈ। ਕਲਰ ਸ਼ੇਡ ਆਣਗੇ ਦੋ, ਇੱਕ ਆਏਗਾ ਓਨੀਅਨ, ਆ ਵੀ ਰੰਗ ਬੜਾ ਸੋਹਣਾ ਜੀ। Special article, offer offer offer, ਆ ਚੈੱਕ ਕਰੋ ਆਫਰ। ਲੋ ਜੀ, ਇਹ ਰੇਟ ਦਿਖਾਓ ਕਿੰਨਾ। ਆ ਦੇਖੋ, 2850 ਰੁਪਏ ਰੇਟ ਲੱਗਿਆ ਹੋਇਆ ਹੈ। ਦੇਖੋ, ਤੁਹਾਨੂੰ ਦੱਸਿਆ ਹੈ ਕਿ ਦੁਕਾਨਦਾਰੀ ਹੈ, ਕਿਸੇ 'ਚ ਪੱਲੋਂ ਵੀ ਪਾਣੇ ਪੈਂਦੇ ਆ। ਦੇਖੋ, ਸਾਨੂੰ ਇਹ ਹੈ ਕਿ ਕਾਟਨ ਹੈ, ਹੁਣ ਸਾਡੇ ਲਈ 1 ਮਹੀਨਾ ਰਹਿ ਗਿਆ, ਅਸੀਂ ਜਿੰਨੀ ਕਵਰ ਕਰ ਸਕਦੇ ਹਾਂ ਕਰ ਸਕਦੇ ਹਾਂ। ਸਾਡੇ ਖਾਨੇ ਖਾਲੀ ਹੋਣਗੇ, ਠੀਕ ਹੈ ਨਾ? ਗੱਲ ਇਹ ਹੈ, ਅਸੀਂ ਹੋਰ ਮਾਲ ਲਿਆ ਕੇ ਰੱਖਾਂਗੇ। ਪ੍ਰਾਈਸ ਪਏਗਾ 2200 ਰੁਪਏ, ਫਟਾਫਟ ਬਾਈ ਕਰ ਲਿਓ। ਲਓ ਜੀ, ਕੋਈ ਲੁਕਾਉ ਨਹੀਂ, ਕੋਈ ਝੂਠ ਨਹੀਂ, ਜੋ ਸਪਸ਼ਟ ਜੀ ਗੱਲ ਹੈ ਤੁਹਾਡੇ ਮੂਹਰੇ ਰੱਖਤੀ ਜੀ, ਠੀਕ ਹੈ ਨਾ? ਆਹ ਦਿਖਾ ਦਿਓ। ਲਓ ਜੀ, ਆਹ ਦੋ ਵਾਈਟ ਤੇ ਬਲੈਕ ਪੀਸ ਨੇ, ਇੰਨੇ ਸੋਹਣੇ ਪੀਸ ਨੇ ਨਾ, ਪੀਸ ਚੈੱਕ ਕਰਿਓ, ਮੇਰੀ ਗਾਰੰਟੀ ਹੈ, ਸੂਟ ਪਾਓਗੇ ਯਾਦ ਕਰੋਗੇ ਵੀ Amritsariya mal jain ਤੋਂ ਸੂਟ ਲਿੱਤਾ ਜੀ। ਸਪੈਸ਼ਲ ਡਿਜ਼ਾਈਨਰ ਬੁਟੀਕ ਪੀਸ ਬਣੀ ਮਾੜਾ ਮੰਮੀ। ਪੂਰਾ ਫਰੰਟ ਜੀ, ਸਾਰਾ ਪੈਚ ਵਰਕ ਦਾ ਕੰਮ ਹੈ ਜੀ। ਚੈੱਕ ਕਰੋ, ਦੁਪੱਟਾ ਚਨੂਨ ਦਾ ਆ ਰਿਹਾ ਇਹਦਾ। ਔਰ ਇਹ ਦੋ ਰੰਗ ਬਣੇ ਆ, ਦੋਨੋਂ ਰੰਗ ਬੜੇ ਸੋਹਣੇ ਆ। ਬਿਊਟੀਫੁਲ ਆਰਟੀਕਲ ਆ ਰਿਹਾ ਦੁਪੱਟਾ ਦਾ, ਅਲਟੀਮੇਟ ਦੁਪੱਟਾ ਚਨੂਨ ਦਾ, ਕਿੰਨਾ ਪਿਆਰਾ ਦੁਪੱਟਾ ਹੈ। ਕਲਰ ਸ਼ੇਡ ਆ ਰਹੇ ਨੇ ਦੋ, ਇੱਕ ਆ ਰਿਹਾ ਇਸ ਚ ਬਲੈਕ, ਬੜਾ ਪਿਆਰਾ ਕਲਰ ਹੈ, ਬਿਲਕੁਲ ਨਵਾਂ ਰੰਗ ਹੈ ਜੀ, ਅਲਟੀਮੇਟ ਕਲਰ ਹੈ। ਆ ਲਓ, ਸਪੈਸ਼ਲ ਬਿਊਟੀਫੁਲ ਆਰਟੀਕਲ। ਔਰ ਦੁਪੱਟਾ ਰੇਟ ਆ ਰਿਹਾ ਜੀ, ਸੁਣ ਲਓ ਰੇਟ ਕਿੰਨਾ ਆ ਰਿਹਾ।
ਇਹਦਾ ਰੇਟ ਆਊਗਾ ਜੀ 2350 ਰੁਪਏ। 3150 ਰੁਪਏ ਰੇਟ ਲੱਗਿਆ ਹੋਇਆ ਜੀ ਇਹਦਾ। 2350 ਦਾ ਸੂਟ ਪਊਗਾ ਇਹ, ਆਫਰ ਪ੍ਰਾਈਸ ਹੋਊਗਾ। ਇੰਪੋਰਟਡ ਲੀਲਨ ਦੇ ਉੱਤੇ ਸਾਰਾ ਪੈਚ ਦਾ ਕੰਮ, ਹੈਂਡ ਦਾ ਕੰਮ ਕਰਾਇਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਲਿਆਓ ਆ ਚੱਕੇ ਪੀਸ ਰਾਮ ਟੈਕਸ ਦਾ ਚੈੱਕ ਵਾਲਾ। ਲੋ ਜੀ, ਆਹ ਇੱਕ ਆ ਰਿਹਾ ਜੀ ਰਾਮ ਟੈਕਸ ਦਾ ਵਾਲਾ ਪੀਸ, ਸਿੰਗਲ ਪੀਸ ਆਏਗਾ ਜੀ। ਰੇਟ ਸੁਣ ਲਿਓ ਕੀ ਪਊਗਾ ਰਾਮ ਟੈਕਸ ਦਾ। ਨਾਲ ਆ ਰਿਹਾ ਟੈਬੀ ਦਾ ਦੁਪੱਟਾ, ਸਾਰਾ ਥ੍ਰੈਡ ਦਾ ਕੰਮ, ਚੈੱਕ ਵਾਲਾ ਪੀਸ ਹੈ, ਸਿੰਗਲ ਪੀਸ ਰਹੇਗਾ ਜੀ। ਸਿੰਗਲ ਪੀਸ ਦੇਣਾ ਆਫਰ ਪ੍ਰਾਈਸ ਤੇ, ਬਿਲਕੁਲ ਘੱਟ ਪ੍ਰਾਈਸ ਤੇ। ਚੱਕੋ ਜੀ, 1800 ਰੁਪਏ, 1800 ਦੀ ਰੇਂਜ ਚ ਪਏਗਾ। ਟੈਬੀ ਦਾ ਦੁਪੱਟਾ, ਬੜਾ ਪਿਆਰਾ ਪੀਸ ਹੈ, ਚੈੱਕ ਬਣਾਇਆ, ਰਾਮ ਟੈਕਸ ਬ੍ਰਾਂਡ ਦੀ ਮੋਹਰ ਲੱਗੀ ਹੋਈ ਹੈ, ਦਿਖਾ ਦਿਓ ਲੋਗੋ ਜੀ। ਲੋ ਜੀ, ਚੱਕੋ ਜੀ, 1800 ਰੁਪਏ। ਲੋ ਜੀ, ਇੱਕ ਆ ਰਿਹਾ ਜੀ ਪੀਸ ਸੋਲੋ ਆਹ ਵਾਲਾ, ਹੈਂਡ ਵਰਕ ਦਾ ਦਬਕੇ ਦਾ ਕੰਮ ਹੈ ਨੈਕ ਦੇ ਉੱਤੇ, special designer suit. ਔਰ ਪੀਸ ਚੈੱਕ ਕਰ ਲਓ ਕਿੰਨਾ ਸੋਹਣਾ ਹੈ। ਲੋ ਜੀ, ਗੰਗਾ ਮਿਲ ਦਾ ਫੈਬਰਿਕ ਲੱਗਿਆ ਜੀ। ਰੇਟ ਦੇਣਾ ਜੀ ਆਪਾਂ ਬਿਲਕੁਲ ਘੱਟ ਪ੍ਰਾਈਸ। ਪਿਓਰ ਮਸਲੀਨ ਦੀ ਬਾਟਮ, ਨਾਲ ਆ ਰਿਹਾ ਔਰਗੈਂਜ਼ਾ ਦੁਪੱਟਾ, ਪਿਓਰ ਕਾਟਨ ਫੈਬਰਿਕ ਆਏਗਾ, ਗੀਜ਼ਾ ਕਾਟਨ ਨਾਲ ਔਰਗੈਂਜ਼ਾ ਦਾ ਦੁਪੱਟਾ, ਸੀਕੁਐਂਸ ਵਰਕ ਦਾ। ਰੇਟ ਸੁਣ ਲਓ ਜੀ, 1800 ਰੁਪਏ ਜੀ। 1800 ਰੁਪਏ ਦਾ ਦੇਣਾ ਪੀਸ, ਫਟਾਫਟ ਬਾਏ ਕਰ ਦਿਓ ਜਿੰਨੇ ਕਰਨਾ। ਸਪੈਸ਼ਲ ਆਰਟੀਕਲ ਜੀ, ਬਿਊਟੀਫੁਲ। ਲੋ ਜੀ, ਇੱਕ ਆ ਰਿਹਾ ਸੋਲੋ ਪੀਸ ਲੀਲਨ ਦੇ ਉੱਤੇ ਜੀ, ਬੜਾ ਪਿਆਰਾ ਆਰਟੀਕਲ ਜੀ। ਆ ਵੀ ਅਲਟੀਮੇਟ ਆਰਟੀਕਲ ਹੈ, ਬੜੇ ਪਿਆਰੇ ਪੀਸ ਨੇ, ਅਲਟੀਮੇਟ ਪੀਸ ਲੈ ਕੇ ਆਇਆ। ਆ ਚੈੱਕ ਕਰੋ, ਉੱਪਰ ਵਰਕ ਦੇਖੋ ਕਿੰਨਾ ਸੋਹਣਾ ਹੈ, ਸਾਰਾ ਹੈਂਡ ਦਾ ਕੰਮ ਕਰਾਇਆ। ਦੁਪੱਟਾ ਆ ਰਿਹਾ ਕੋਟੇ ਡੋਰੀ ਦੇ ਨਾਲ ਇਹਦੇ। ਆ ਦੇਖੋ, ਆ ਰਿਹਾ ਦੁਪੱਟਾ। ਰੇਟ ਸੁਣ ਲਓ ਜੀ ਕਿੰਨਾ ਦੇਣਾ, 1800 ਰੁਪਏ। ਸੋ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲੋ ਜੀ, ਇੱਕ ਆ ਰਿਹਾ ਆਹ ਵਾਲਾ ਪੀਸ। ਮੈਂ ਥੋੜਾ ਫਾਸਟ ਤਾਂ ਬਣਾ ਰਿਹਾ ਕਿਉਂਕਿ ਬਹੁਤ ਮਾਲ ਪਿਆ ਹੈ ਦਿਖਾਉਣ ਵਾਲਾ ਤੁਹਾਨੂੰ। ਆ ਲਓ, ਚੈੱਕ ਕਰੋ ਕਿੰਨਾ ਪਿਆਰਾ ਪੀਸ ਹੈ। ਪਿਓਰ ਕਾਟਨ ਦਾ ਕੱਪੜਾ ਲੱਗਿਆ ਹੋਇਆ ਲਾਈਨਿੰਗ ਦੇ ਵਿੱਚ, ਜਿਹੜਾ ਨਵਾਂ ਕੱਪੜਾ ਚੱਲਿਆ ਸੀ ਲੇਟੈਸਟ 2024 ਦੇ ਵਿੱਚ। ਦੋ ਰੰਗ ਆਣਗੇ, ਦੋਨੋਂ ਰੰਗ ਸੋਹਣੇ ਨੇ। ਪ੍ਰਾਈਸ ਸੁਣ ਲਓ ਕੀ ਪਊਗਾ, 2750 ਰੁਪਏ ਰੇਟ ਹੈ ਜੀ, 2775 ਰੁਪਏ ਰੇਟ ਪੈਣਾ, ਸਿਰਫ 2450 ਰੁਪਏ। ਇਹ ਇੰਪੋਰਟਡ ਕੁਆਲਿਟੀ ਦਾ ਫੈਬਰਿਕ ਹੈ, ਬਿਲਕੁਲ ਨਵਾਂ ਫੈਬਰਿਕ ਹੈ, ਪੀਸ ਬਿਲਕੁਲ ਨਵੇਂ ਨੇ। 2450 ਰੁਪਏ, ਦੋ ਰੰਗ ਆਣਗੇ ਜੀ। ਲੋ ਜੀ, ਇਹਦੇ ਕਿੰਨੇ ਸ਼ੇਡ ਨੇ?
ਤਿੰਨ ਰੰਗ ਨੇ ਇਹੀ, ਤਿੰਨ ਨੇ।
ਕਿੱਥੇ ਤੀਜਾ ਰੰਗ?
ਪੀਚ ਆ, ਪੀਚ ਪੀਚ ਆ ਸਾਈਡ ਤੇ।
ਆਹ ਇਹਦਾ ਹੀ ਹੈ।
ਹੂੰ।
ਲੋ ਜੀ, ਇੱਕ ਤੁਹਾਨੂੰ ਆਰਟੀਕਲ ਦਿਖਾਣਾ ਮੈਂ, ਬੜਾ ਸੋਹਣਾ ਆਰਟੀਕਲ ਹੈ। ਆਹ ਵਾਲਾ ਆਰਟੀਕਲ ਚੈੱਕ ਕਰੋ ਜੀ, ਹਜੇ ਫਰੈਸ਼ ਹੀ ਆਇਆ ਪੀਸ ਇਹ। ਇਹ ਸਾਰਾ ਔਰਗੈਂਜ਼ਾ ਪੈਚ ਦਾ ਕੰਮ ਕਰਕੇ ਨਾ ਉੱਪਰ ਬੜਾ ਪਿਆਰਾ ਵਰਕ ਕਰਾਇਆ, ਬੁਟੀਕ ਸਟਾਈਲ ਦਾ ਆਰਟੀਕਲ ਹੈ, ਪਿਓਰ ਕਾਟਨ ਦੇ ਵਿੱਚ ਹੈ, ਪ੍ਰੀਮੀਅਮ ਕੁਆਲਿਟੀ ਹੈ। ਔਰ ਦੁਪੱਟਾ ਵੀ ਇਹਦਾ ਬੜਾ ਪਿਆਰਾ, ਟੈਬੀ ਲਾਈਨ ਦਾ ਲੇਟੈਸਟ ਡਿਜ਼ਾਈਨਰ ਦੁਪੱਟਾ। ਟੈਬੀ ਲਾਈਨ ਹਜੇ ਹੁਣੀ ਚੱਲਿਆ ਫੈਬਰਿਕ। ਦੇਖੋ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹਦੇ ਕਲਰ ਸ਼ੇਡ ਆਣਗੇ ਤਿੰਨ, ਤਿੰਨੇ ਰੰਗ ਡਿਫਰੈਂਟ। ਆ ਲਓ ਪਿਸਤਾ ਰੰਗ, ਪੀਸ ਤਾਂ ਲੱਗ ਰਹੇ ਨੇ। ਆ ਲਓ।
ਨਹੀਂ ਹੈ।
ਹੈ ਨਹੀਂ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪੀਚ ਕਲਰ। ਤਿੰਨ ਰੰਗ ਨੇ, ਤਿੰਨ ਰੰਗ ਸੋਹਣੇ ਨੇ। ਇਹਦਾ ਰੇਟ ਜੋ ਰਹਿਣਾ ਜੀ ਬਿਲਕੁਲ ਘੱਟ ਪ੍ਰਾਈਸ, ਸਿਰਫ ਤੇ ਸਿਰਫ 2250 ਰੁਪਏ। ਕਿੰਨਾ ਰੇਟ ਲੱਗਿਆ ਹੈ? 2775 ਲੱਗਿਆ ਹੋਇਆ ਜੀ, 2250 ਦਾ ਪਏਗਾ। ਤਿੰਨ ਪੀਸ ਨੇ, ਟੈਬੀ ਲਾਈਨ ਦੇ ਦੁਪੱਟੇ ਨੇ ਡਿਜ਼ਾਈਨਰ। ਸੋ ਫਟਾਫਟ ਬਾਈ ਕਰ ਲਿਓ ਜੀ ਜਿਹੜਾ ਕਰਨਾ ਹੋਇਆ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ ਜੀ ਸੋਲੋ। ਰੋਮੀ ਕਰਦੇ ਇੱਧਰ ਜਿਹੜੇ ਰਹਿ ਗਏ, ਆਪਾਂ ਦਿਖਾ ਦਈਏ ਫਟਾਫਟ ਪੀਸ। ਆ ਰਿਹਾ ਜੀ ਦੁਪੱਟਾ ਇਸ ਦੇ ਨਾਲ। ਆ ਰਹੀ ਹੈ ਸ਼ਰਟ, ਆ ਰਹੀ ਹੈ ਸ਼ਰਟ, ਚਿਕਨ ਵਰਕ ਦੀ ਸ਼ਰਟ ਆ ਰਹੀ ਹੈ ਜੀ। ਆ ਬਾਜੂ ਦੀ ਡਿਜ਼ਾਈਨਿੰਗ ਹੈ, ਬੜਾ ਪਿਆਰਾ ਕੰਮ ਹੈ, ਸਾਰਾ ਪੈਚ ਦਾ ਕੰਮ ਹੈ। ਆ ਬਾਜੂ ਦੀ ਡਿਜ਼ਾਈਨਿੰਗ ਹੈ, ਮੈਚਿੰਗ ਸਲਵਾਰ ਹੈ ਜੀ। ਆ ਆ ਰਿਹਾ ਇਹਦਾ ਦੁਪੱਟਾ ਜੀ, ਗਰਲਿਸ਼ ਲੁੱਕ ਦਾ ਆਰਟੀਕਲ। ਰੇਟ ਸੁਣ ਲਿਓ ਜੀ ਕੀ ਦੇਣਾ ਹੈ। ਬੜਾ ਪਿਆਰਾ ਦੁਪੱਟਾ, ਜਿੱਥੇ ਮਰਜ਼ੀ ਪਤਾ ਕਰ ਲਿਓ, ਪੂਰਾ ਚੈਲੰਜ ਹੈ ਮੇਰਾ ਇਸ ਗੱਲ ਦਾ। 1500 ਰੁਪਏ ਦਾ ਚੱਕੋ ਜੀ। ਲੋ ਜੀ, ਇੱਕ ਆਰਟੀਕਲ ਆ ਰਿਹਾ ਜੀ ਆਹ ਵਾਲਾ, ਸੋਲੋ ਪੀਸ ਆਏਗਾ ਜੀ, ਲੀਲਨ ਦੇ ਉੱਤੇ ਵੀ ਸ਼ੇਪ ਨੈਕ ਦਾ, ਬੁਟੀਕ ਸਟਾਈਲ ਦਾ, ਸਲਵਾਰ ਦੇ ਪੌਂਚੇ ਤੇ ਵੀ ਕੰਮ ਹੈ। ਡਿਜ਼ਾਈਨ ਚੈੱਕ ਕਰੋ, ਪੂਰਾ ਫਰੰਟ ਬੁਟੀਕ ਸਟਾਈਲ ਦਾ ਆਰਟੀਕਲ। ਆ ਰਿਹਾ ਦੁਪੱਟਾ ਇਹਦਾ, ਸੌਰੀ, ਸਲਵਾਰ ਦੇ ਪੌਂਚੇ ਚਾਹੇ ਬਾਜੂ ਕਰ ਲਓ। ਆ ਰਿਹਾ ਦੁਪੱਟਾ ਇਹਦਾ, ਕੋਟੇ ਡੋਰੀਆ ਦੁਪੱਟਾ। 26-2700 ਰੇਂਜ ਦੇ ਵਿੱਚ ਆਰਟੀਕਲ ਹੈ ਜੀ ਇਹ, ਸਿੰਗਲ ਪੀਸ ਰਹਿ ਗਿਆ। ਦੇਣਾ ਆਪਾਂ ਕਿੰਨੇ ਦਾ? 2000 ਰੁਪਏ। ਲੋ ਜੀ, ਇੱਕ ਆਰਟੀਕਲ ਆਏਗਾ ਆ ਵਾਲਾ ਮਸਟਰਡ ਕਲਰ ਦਾ, ਬੜਾ ਪਿਆਰਾ ਆਰਟੀਕਲ ਹੈ, ਸਿੰਗਲ। ਇਹ ਆਂਟੀਆਂ ਜੀ ਵੀ ਲੈ ਸਕਦੇ, ਜਿਵੇਂ ਆਂਟੀ ਨੇ ਕੋਈ, ਉਹ ਵੀ ਲੈ ਸਕਦੇ ਨੇ। ਬੜਾ ਪਿਆਰਾ ਆਰਟੀਕਲ ਹੈ, 2950 ਰੁਪਏ ਰੇਟ ਹੈ ਜੀ ਇਹਦਾ, ਕਿਉਂਕਿ ਕੁਆਲਿਟੀ ਬੜੀ ਮਹਿੰਗੀ ਲੱਗੀ ਹੋਈ, ਗੀਜ਼ਾ ਕਾਟਨ ਲੱਗੀ ਹੋਈ, ਦੁਪੱਟਾ ਪਿਓਰ ਟੈਬੀ ਮਸਲੀਨ ਦਾ, ਦੁਪੱਟੇ ਤੇ ਸਾਰਾ ਵਰਕ ਕਰਾ ਹੋਇਆ। ਬੜਾ ਪਿਆਰਾ ਆਰਟੀਕਲ ਹੈ। ਰੇਟ ਕੀ ਰਹਿਣਾ ਜੀ? ਸਿਰਫ 2100 ਰੁਪਏ। ਲੋ ਜੀ, ਇੱਕ ਆਰਟੀਕਲ ਆਏ, ਸੌਰੀ, ਉਸ ਦੇ ਵਿੱਚ ਕਲਰ ਸ਼ੇਡ ਵੀ ਹੈਗਾ ਸੀਗਾ, ਜਿਹੜਾ ਹੁਣ ਗੋਲਡਨ ਦਿਖਾਇਆ, ਉਹਦੇ ਵਿੱਚ ਗਾਜਰੀ ਕਲਰ ਵੀ ਹੈਗਾ। ਪ੍ਰਾਈਸ ਰਹਿਣਾ ਜੀ 2100 ਰੁਪਏ। ਹਲੋ, 2100 ਰੁਪਏ ਪ੍ਰਾਈਸ ਰਹਿਣਾ। ਸਕਰੀਨਸ਼ਾਟ ਲੈ ਲਿਓ ਆਪਣਾ ਜਿਹੜਾ ਚਾਹੀਦਾ ਹੋਇਆ। ਹਲੋ, ਇੱਕ ਆਹ ਪੀਸ ਬੜਾ ਸੋਹਣਾ ਵਾਈਟ ਕਲਰ ਦਾ ਸੋਲੋ। ਹਲੋ, ਅਲਟੀਮੇਟ ਆਰਟੀਕਲ ਹੈ ਜੀ, ਸਾਰਾ ਥ੍ਰੈਡ ਦਾ ਕੰਮ ਹੈ। ਆਹ ਦੁਪੱਟਾ ਜੀ ਨਾਲ ਇਹਦੇ ਮਸਲੀਨ ਦਾ, ਬਿਊਟੀਫੁਲ ਦੁਪੱਟਾ। ਕੀ ਹੋਇਆ? ਕਲਰ ਸ਼ੇਡ ਚੇਂਜ ਹੋ ਗਿਆ।
ਹਾਂ।
ਆਹ ਦੁਪੱਟਾ ਹੱਥੋਂ ਛੁੱਟ ਗਿਆ ਜੀ ਹੁਣ। ਅੱਛਾ, ਰੇਟ ਕੀ ਰਹਿਣਾ ਜੀ? ਸਿਰਫ 1250 ਰੁਪਏ ਜੀ। ਲੋ ਜੀ, ਇੱਕ ਆ ਸਿੰਗਲ ਪੀਸ ਆਏਗਾ, ਬਰੀਕੀ ਦਾ ਕੰਮ, ਕੰਮ ਚੈੱਕ ਕਰੋ ਕਿੱਡਾ ਸੋਹਣਾ ਹੈ। ਪਿਓਰ ਓਰੀਜਨਲ ਮਸਲੀਨ ਦਾ ਦੁਪੱਟਾ। ਰੇਟ ਸੁਣ ਲਿਓ ਕੀ ਰਹਿਣਾ ਜੀ ਇਹਦਾ, ਜਿਨ੍ਹਾਂ ਨੇ 5 ਸੂਟ ਬਾਏ ਕਰ ਲਏ, 6 ਸੂਟ ਬਾਏ ਕਰ ਲਏ, 10 ਸੂਟ ਬਾਏ ਕਰ ਲਏ, ਉਹਨਾਂ ਦਾ ਫਾਇਦਾ ਹੀ ਫਾਇਦਾ ਹੈ। ਬਾਜੂ ਤੇ ਵੀ ਕੰਮ ਹੈ ਇਹਦਾ। ਆ ਦੁਪੱਟਾ ਫੋਰ ਸਾਈਡ ਬਰੀਕ ਕੰਮ। ਜਿਨ੍ਹਾਂ ਨੇ ਸਰਦਾਰੀ ਪਿੱਡੀ ਕਢਾਈ ਲੈਣੀ ਹੈ ਬਰੀਕ ਕੰਮ ਦੀ, ਸਪੈਸ਼ਲ ਆਰਟੀਕਲ ਹੈ। ਰੇਟ ਸੁਣ ਲਓ ਜੀ, 1500 ਰੁਪਏ। ਸੋ ਫਟਾਫਟ ਬਾਏ ਕਰ ਲਿਓ ਜੀ। ਇੱਕ ਆਏਗਾ ਜੀ ਸਾਈਕਲ ਵਾਲਾ ਡਿਜ਼ਾਈਨ ਵਾਲਾ। ਰੇਟ ਸੁਣ ਲਓ ਜੀ ਕੀ ਪਏਗਾ। ਇੰਪੋਰਟਡ ਕੁਆਲਿਟੀ ਦੇ ਉੱਤੇ ਇਹਦੀ ਕਾਪੀ ਵੀ ਆਈ ਸੀ ਪਹਿਲਾਂ, ਵੈਸੇ ਇਹ ਓਰੀਜਨਲ ਪੀਸ ਹੈ। ਇਹਦੀ ਕੁਆਲਿਟੀ ਮਹਿੰਗੀ ਲੱਗੀ ਹੋਈ ਹੈ। ਨਾਲ ਟੈਬੀ ਦਾ ਦੁਪੱਟਾ ਹੈ। ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਇਹਦਾ, ਅਲਟੀਮੇਟ ਦੁਪੱਟਾ, ਕੀ ਬਾਤ ਹੈ। ਕੰਮ ਦੇਖੋ ਕਿੰਨਾ ਸ਼ਾਨਦਾਰ ਕੰਮ ਕਰਾਇਆ, ਸ਼ਾਨਦਾਰ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਰੇਟ 1500 ਰੁਪਏ, ਚੱਕ ਲਓ ਫਟਾਫਟ। ਲਓ ਜੀ, ਆ ਲਓ ਜੀ, ਇੱਕ ਆਏਗਾ ਸੋਲੋ ਪੀਸ ਰੂਬੀ ਚੈੱਕ ਦੇ ਵਿੱਚ, ਸੋਰੀ, ਰੂਬੀ ਕੱਪੜੇ ਦੇ ਵਿੱਚ। ਆ ਦੇਖੋ, ਐਸਕੇ ਦਾ ਰੂਬੀ ਦਾ ਕੱਪੜਾ ਲੱਗਿਆ, ਪੂਰਾ ਫਰੰਟ ਹੈਵੀ ਹੈ, ਬਾਟਮ ਤੇ ਵੀ ਕੰਮ ਹੈ। ਸਾਈਡ ਦਿਖਾ ਦਿਓ ਬਾਜੂ ਤੇ, ਚਾਹੇ ਬਾਜੂ ਕਰ ਲਿਓ, ਚਾਹੇ ਬਾਟਮ ਕਰ ਲਿਓ ਜੀ। ਬੜਾ ਪਿਆਰਾ ਆ ਦੁਪੱਟਾ ਆ ਰਿਹਾ ਟੈਬੀ ਲਾਈਨ ਦਾ, ਬੜਾ ਪਿਆਰਾ ਦੁਪੱਟਾ ਹੈ। ਰੇਟ ਸੁਣ ਲਓ ਜੀ ਕੀ ਪੈਣਾ ਹੈ, 2250 ਰੁਪਏ ਜੀ। ਇੱਕ ਆ ਰਿਹਾ ਜੀ ਸੋਲੋ ਪੀਸ ਹੈਂਡ ਪੇਂਟ ਦੇ ਵਿੱਚ, ਬੜਾ ਪਿਆਰਾ, ਪਿਓਰ ਰੂਬੀ ਕਾਟਨ ਦੇ ਵਿੱਚ ਹੀ ਆਏਗਾ ਇਹ ਵੀ। ਇਹਦੇ ਵਿੱਚ ਕਾਪੀ ਵੀ ਆਈ ਸੀ ਘੱਟ ਰੇਂਜ ਦੀ, ਇਹ ਓਰੀਜਨਲ ਪੀਸ ਆਊਗਾ। ਓਰੀਜਨਲ ਹੀ ਦਿਖਾਣਾ ਆਪਾਂ ਤੁਹਾਨੂੰ, ਕਾਪੀ ਦਾ ਆਪਣੇ ਚੱਲਦੀ ਨਹੀਂ ਜ਼ਿਆਦਾ। ਆਹ ਦੇਖੋ ਦੁਪੱਟਾ ਪਿਓਰ ਓਰੀਜਨਲ ਮਸਲੀਨ ਦਾ, ਸਾਰਾ ਸੀਕੁਐਂਸ ਹੈਂਡ ਦਾ ਦੁਪੱਟਾ ਬਣਾ ਹੋਇਆ, ਹੈਂਡ ਪੇਂਟ ਦਾ ਕੰਮ ਹੈ ਜੀ, ਹੈਂਡ ਪੇਂਟ ਦਾ। ਰੇਟ ਸੁਣ ਲਿਓ ਜੀ ਕੀ ਪੈਣਾ, 1500 ਰੁਪਏ ਜੀ। ਚੱਕੋ ਜੀ ਸਪੈਸ਼ਲ ਆਰਟੀਕਲ
16 ਡੀ ਹੋ ਗਏ।
ਹੈ,
16 ਡੀ।
ਕੋਈ ਨਹੀਂ, ਚੱਲਦੇ ਬਸ। ਇੱਕ ਆ ਲਾਸਟ ਪੀਸ ਦੇਖੋ ਜੀ, ਬੜਾ ਪਿਆਰਾ ਡਿਜ਼ਾਈਨ ਹੈ। ਫੈਬਰਿਕ ਦੇਖਿਓ, ਆ ਫੜਿਓ ਮਾੜਾ ਜਿਹਾ, ਫੈਬਰਿਕ ਦਿਖਾਓ ਇਹਨਾਂ ਨੂੰ। ਇਹ ਸ਼ਾਇਦ ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ, ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ ਜੀ। ਆ ਦੇਖੋ, ਇਹ ਰਾਮਟੈਕਸ ਦਾ ਫੈਬਰਿਕ ਲੱਗਿਆ ਹੋਇਆ ਜੀ। ਆ ਦੇਖੋ, ਸਪੈਸ਼ਲ ਆਰਟੀਕਲ ਹੈ, ਸਿੰਗਲ ਪੀਸ ਆਏਗਾ ਜੀ। ਨਾਲ ਡਿਜ਼ਾਈਨਰ ਦੁਪੱਟਾ ਆ ਰਿਹਾ ਇਹਦਾ, ਦੁਪੱਟਾ ਆ ਰਿਹਾ ਕੋਟੇ ਡੋਰੀਆ ਦਾ। ਰੇਟ ਕੀ ਪੈਣਾ ਜੀ? 1750 ਰੁਪਏ ਜੀ। ਸੋ ਜਿਹੜਾ ਵੀ ਹੁਣ ਤੁਹਾਨੂੰ ਚਾਹੀਦਾ ਹੈ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ ਫਟਾਫਟ WhatsApp ਤੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਜਿਨ੍ਹਾਂ ਨੇ
ਇੱਧਰ ਇੱਧਰ ਇੱਧਰ, ਬਾਅਦ ਚ ਲੱਭ ਲਈ, ਬਾਅਦ ਚ ਲੱਭ ਲਈ।
ਤੇਰਾ ਫੋਨ ਕਿੱਥੇ ਹੈ? ਜਿਨ੍ਹਾਂ ਨੇ ਆਰਡਰ ਕਰਨਾ, ਦੋ ਨੰਬਰ ਨੇ, 78370 15332, 85283 00084। ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.